ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਦਾ ਸਪੈਸ਼ਲ ਐਪੀਸੋਡ ਕੁਦਰਤ। ਮੈਂ ਆਕਾਸ਼ ਬੋਪਾਰਾ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਖਾਸ ਗੱਲਬਾਤ ਲੈ ਕੇ। ਪੰਜਾਬ ਦਾ ਪਾਣੀ ਮੁੱਕਣ ਦੀ ਕਗਾਰ ਤੇ ਖੜਾ ਵਾ, ਇਹਦੇ ਪਿੱਛੇ ਕਿਸਾਨ ਜ਼ਿੰਮੇਵਾਰ ਨੇ ਕਿ ਕੋਈ ਹੋਰ ਜ਼ਿੰਮੇਵਾਰ ਆ? ਇਹਨਾਂ ਮੁੱਦਿਆਂ ਤੇ ਵੀ ਗੱਲਬਾਤ ਕਰਾਂਗੇ। ਪੰਜਾਬ ਦਾ ਧਰਤੀ ਹੇਠਲਾ ਪਾਣੀ ਕਿਉਂ ਖਤਰਨਾਕ ਆ? ਸਾਡੇ ਨਾਲ ਮੌਜੂਦ ਰਹਿਣਗੇ ਵਾਤਾਵਰਨ ਵਿਗਿਆਨੀ ਸੁਨਾਲ ਰੋਮਨ ਜੀ। ਬਾਈ ਜੀ, ਸਵਾਗਤ ਆ ਵਸਦਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਮੈਂ ਕਿਹਾ ਵੀ ਪੰਜਾਬ ਦਾ ਜਿਹੜਾ ਪਾਣੀ ਆ ਮੁੱਕਣ ਦੀ ਕਗਾਰ ਤੇ ਆ ਚੁੱਕਿਆ ਵਾ, ਇਹਦਾ ਕਾਰਨ ਕੀ ਆ?
ਪਾਣੀ ਜਿਹੜਾ ਪੰਜਾਬ ਦਾ ਹੈ ਜੀ, ਦੇਖੋ ਪਿਛਲੇ ਕਰੀਬਨ ਸਾਡੇ ਕੋਲੇ 4 ਦਹਾਕਿਆਂ ਤੋਂ ਪਾਣੀ ਦਾ ਜਿਹੜਾ ਨਾ ਨਿਘਾਰ ਵੱਲ ਨੂੰ ਹੈ ਵਧਿਆ ਹੋਇਆ, ਕਿਉਂਕਿ ਇਹਦਾ ਜਿਹੜਾ ਵਿਡਰਾਅਲ ਹੈ ਨਾ ਪਾਣੀ ਦਾ, ਉਹ ਓਵਰ ਐਕਸਪਲੋਇਟਡ ਹੈ।
ਹਾਂਜੀ।
ਤੇ ਜੇ ਆਪਾਂ ਡੇਟਾ ਦੀ ਗੱਲ ਕਰੀਏ ਤਾਂ ਹਰ ਸਾਲ ਕਰੀਬਨ 33 ਅਰਬ ਜਿਹੜਾ ਕਹਿ ਲਓ ਲੀਟਰ ਘਣ ਪਾਣੀ ਹੈ ਇਹ ਕੱਢਿਆ ਜਾ ਰਿਹਾ, ਤੇ ਸਿਰਫ ਅਸੀਂ 20 ਅਰਬ ਦੇ ਲਾਗੇ ਛਾਗੇ ਹੀ ਇਹਨੂੰ ਦੁਬਾਰਾ ਜਿਹੜਾ ਉਹ ਕਰਦੇ ਪਏ ਹਾਂ, ਹਾਰਵੈਸਟ ਕਰਦੇ ਪਏ ਹਾਂ ਵਾਪਸ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਜਿਹੜਾ ਰੀਚਾਰਜ ਮਤਲਬ ਬਹੁਤ ਥੋੜ੍ਹਾ ਆ, 13 ਅਰਬ ਜਿਹੜਾ ਘਣ ਲੀਟਰ ਦਾ ਜਿਹੜਾ ਵਿੱਚੋਂ ਹੈ ਨਾ ਗੈਪ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ।
ਹਾਂਜੀ,
ਇਹ 2022 ਦਾ ਰੇਟ ਹੈ ਤੇ ਇਹ ਹਰ ਸਾਲ ਤੇਜ਼ੀ ਨਾਲ ਵੱਧ ਰਿਹਾ। ਤੋਂ ਪੰਜਾਬ ਦਾ ਜਿਹੜਾ ਪਾਣੀ ਹੈ, ਜਿਹੜਾ ਇਹ ਗੈਪ ਹੈ, ਇਹਦੇ ਵਧਣ ਕਰਕੇ ਤੇ ਪਿਛਲੇ ਕਈਆਂ ਸਾਲਾਂ ਤੋਂ, ਤਕਰੀਬਨ 40 ਸਾਲ ਤੋਂ ਲਗਾਤਾਰ ਜਾਰੀ ਹੈ, ਤੇ ਇਸ ਕਰਕੇ ਹਰ ਸਾਲ ਪੰਜਾਬ ਦਾ ਪਾਣੀ ਕਰੀਬਨ 20 ਤੋਂ 50 ਫੁੱਟ ਥੱਲੇ ਹੁੰਦਾ ਜਾ ਰਿਹਾ। ਸਾਡੀਆਂ ਮੋਟਰਾਂ ਸਾਨੂੰ ਲਾਉਣੀਆਂ ਪੈਂਦੀਆਂ ਨੇ, ਡੂੰਘੀਆਂ ਕਰਕੇ ਲਾਉਣੀਆਂ ਪੈਂਦੀਆਂ। ਹਰ ਸਾਲ ਝੋਨੇ ਦੀ ਬਿਜਾਈ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਰੀਬਨ ਜਿੱਥੇ ਕਰੀਬਨ 40 ਤੋਂ ਲੈ ਕੇ 50 ਲੱਖ ਹੈਕਟੇਅਰ ਜਿਹੜੀ ਜ਼ਮੀਨ ਹੈ ਆਪਾਂ ਉਹਨੂੰ ਖੇਤੀ ਦੇ ਅੰਦਰ ਹੈ, ਉਹਦੇ ਵਿੱਚੋਂ ਕਰੀਬਨ 80% ਜਿਹੜੀ ਜ਼ਮੀਨ ਹੈ ਉਹ ਝੋਨੇ ਦੀ ਖੇਤੀ ਹੇਠ ਹੈ। ਇਸ ਸਾਲ ਪੰਜਾਬ ਦੇ ਵਿੱਚ ਜਦ ਕਿ ਇੰਨਾ ਰੌਲਾ ਪਿਆ ਹੈ ਕਿ ਪਾਣੀ ਦਾ ਜਿਹੜਾ ਘਾਣ ਹੋ ਰਿਹਾ ਹੈ, ਪਾਣੀ ਘਟ ਰਿਹਾ, ਤੁਸੀਂ ਮੰਨੋਗੇ ਕਿ ਨਰਮੇ ਦੇ ਅੰਦਰ ਆਉਂਦਾ 80,000 ਹੈਕਟੇਅਰ ਵੀ ਇਸ ਵਾਰ ਝੋਨੇ ਦੇ ਹੇਠ ਚਲਾ ਗਿਆ।
ਠੀਕ ਹੈ ਜੀ।
ਤੇ ਇਹ ਮਾਲਵੇ ਦੇ ਉਹਨਾਂ ਇਲਾਕਿਆਂ ਦੇ ਵਿੱਚ ਹੋਇਆ ਜਿੱਥੇ ਜ਼ਮੀਨ ਰੇਤੀਲੀ ਮੰਨੀ ਜਾਂਦੀ ਹੈ ਤੇ ਉੱਥੇ ਮੰਨਿਆ ਜਾਂਦਾ ਕਿ ਝੋਨੇ ਦੇ ਲਈ ਇਹ ਜ਼ਮੀਨ ਮਾਫਕ ਨਹੀਂ ਹੈਗੀ, ਪਰ ਫਿਰ ਵੀ ਕਿਸਾਨ ਜ਼ੋਰ ਜ਼ਾਰ ਲਾ ਕੇ ਝੋਨੇ ਨੂੰ ਹੀ ਜ਼ਿਆਦਾ ਤਰਜੀਹ ਦੇ ਰਹੇ ਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੀਆਂ ਕੋਈ ਵੱਡੀਆਂ ਇੰਡਸਟਰੀ ਨੇ, ਜਿਹੜੀਆਂ ਬੋਟਲਿੰਗ ਇੰਡਸਟਰੀ ਨੇ, ਜਿਹੜੀਆਂ ਕੋਲਡ ਡਰਿੰਕਸ ਵਗੈਰਾ ਬਣਾਉਂਦੀਆਂ ਨੇ, ਜਿਹੜੇ ਡੇਅਰੀ ਪ੍ਰੋਡਿਊਸ ਬਣਾਉਂਦੀਆਂ ਨੇ, ਇਹ ਸਾਰੀਆਂ ਕੰਪਨੀਜ਼ ਵੀ ਬਹੁਤ ਹੱਦ ਤੱਕ ਰਿਸਪੌਂਸਿਬਲ ਹੈਗੀਆਂ ਨੇ ਪਾਣੀ ਦੇ ਵਿਡਰਾਅਲ ਦੇ ਲਈ। ਤੇ ਮੇਰੇ ਖਿਆਲ ਨਾਲ ਜਿੰਨਾ ਸਾਰਾ ਪੰਜਾਬ ਦਾ ਕਿਸਾਨੀ ਜਿਹੜਾ ਖੇਤਰ ਹੈ, ਜਿੰਨਾ ਪਾਣੀ ਇਹ ਵਿਡਰਾਅ ਕਰਦਾ ਜਾਂ ਜ਼ਮੀਨ ਤੋਂ ਖਿੱਚਦਾ ਆ, ਇੰਨਾ ਤਾਂ 4-5 ਇੰਡਸਟਰੀਆਂ ਹੀ ਕਰ ਦਿੰਦੀਆਂ ਨੇ। ਤੇ ਕਿਸਾਨੀ ਪਾਣੀ ਜਿਹੜਾ ਝੋਨੇ ਵਾਲਾ ਜਾਂ ਤਾਂ ਉਹ ਸੀਪੇਜ ਹੋ ਕੇ ਫਿਰ ਜ਼ਮੀਨ 'ਚ ਚਲੇ ਜਾਂਦਾ ਜਾਂ ਇਵੈਪੋਰੇਟ ਹੋ ਕੇ ਵਾਸ਼ਪੀਕਰਨ ਦੇ ਥਰੂ ਫਿਰ ਵਾਟਰ ਸਾਈਕਲ ਦਾ ਪਾਰਟ ਬਣ ਜਾਂਦਾ।
ਹਾਂਜੀ।
ਠੀਕ ਹੈ, ਉਹ ਸਰਕਲ ਦੇ ਵਿੱਚ ਹੀ ਰਹਿੰਦਾ। ਪਰ ਜਿਹੜਾ ਫੈਕਟਰੀਆਂ ਦਾ ਪਾਣੀ ਹੈ, ਉਹ ਬੋਟਲਿੰਗ ਇੰਡਸਟਰੀ ਦਾ ਪਾਣੀ ਹੈ, ਉਹ ਪਾਣੀ ਦੂਸ਼ਿਤ ਹੋ ਕੇ, ਪ੍ਰਦੂਸ਼ਿਤ ਹੋ ਕੇ ਸਾਡੀਆਂ ਨਹਿਰਾਂ ਨਾਲਿਆਂ ਦੇ ਵਿੱਚ ਆ ਕੇ ਮਿਲ ਜਾਂਦਾ।
ਸੋ ਇਹਦੇ ਲਈ ਇਕੱਲੇ ਕਿਸਾਨ ਜ਼ਿੰਮੇਵਾਰ ਆ ਇਹ ਕਹਿਣਾ ਬਹੁਤ ਨਾਇਨਸਾਫੀ ਭਰਿਆ ਹੋਊਗਾ। ਇਹਦੇ ਲਈ ਅਸੀਂ ਸਾਰੇ ਜ਼ਿੰਮੇਵਾਰ ਹਾਂ। ਹਾਊਸ ਹੋਲਡ ਦੀ ਗੱਲ ਕਰੀਏ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਵਰਗੇ ਜਿਹੜੇ ਵੱਡੇ ਸ਼ਹਿਰ ਨੇ, ਚੰਡੀਗੜ੍ਹ ਹੁਣ ਇੱਕ ਬਹੁਤ ਵੱਡਾ ਕਲਸਟਰ ਹੈ, ਤੇ ਇਹ ਸਾਰੇ ਸ਼ਹਿਰ ਵੀ ਕੰਟੀਨਿਊਸਲੀ ਜ਼ਿੰਮੇਵਾਰ ਨੇ ਪਾਣੀ ਦੇ ਘਾਣ ਦੇ ਲਈ। ਤੇ ਅਸੀਂ ਸਾਰੇ ਹੀ ਰਲ ਕੇ ਜਿਹੜਾ ਪੰਜਾਬ ਦੇ ਪਾਣੀ ਦਾ ਜਿਹੜਾ ਦੂਸ਼ਿਤੀਕਰਨ ਹੈਗਾ ਜਾਂ ਸਮਾਪਤੀ ਵਾਲੇ ਪਾਸੇ ਨੂੰ ਵਧੇ ਹੋਏ ਆ। 13 ਅਰਬ ਘਣ ਲੀਟਰ ਪਾਣੀ ਦਾ ਡੈਫੀਸ਼ੀਐਂਸੀ ਆ ਸਾਡੇ ਹਰ ਸਾਲ, ਜਿੰਨਾ ਖਿੱਚ ਰਹੇ ਹਾਂ ਉਹ 'ਚ 13 ਅਰਬ ਖਰਬ ਲੀਟਰ ਪਾਣੀ ਅਸੀਂ ਘੱਟ ਐਂਟਰ ਕਰਦਾ ਪਾਣੀ ਧਰਤੀ ਦੇ ਵਿੱਚ। ਇਹਨੂੰ ਦੁਬਾਰਾ ਜਿਹੜਾ ਇਸ ਪਾਸੇ ਨੂੰ ਸੋਚਣ ਦੀ ਲੋੜ ਆ, ਸ਼ਾਇਦ ਸਾਨੂੰ ਰੇਨ ਵਾਟਰ ਹਾਰਵੈਸਟਿੰਗ ਦੇ ਸੰਸਾਧਨ ਤੇਜ਼ ਕਰਨ ਦੀ, ਵਧਾਉਣ ਦੀ ਲੋੜ ਆ, ਤਾਂ ਕਿ ਜਿਹੜਾ ਕੰਕਰੀਟਾਈਜੇਸ਼ਨ ਹੋ ਰਿਹਾ ਸਾਰੇ ਪਾਸੇ, ਉਹਦੇ ਕਰਕੇ ਵੀ ਪਾਣੀ ਜਿਹੜਾ ਧਰਤੀ ਦੇ ਵਿੱਚ ਦੁਬਾਰਾ ਨਹੀਂ ਸਮਾਉਂਦਾ।
ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਪਾਣੀ ਦੇ ਸਰੋਤ ਕਿਹੜੇ ਕਿਹੜੇ ਨੇ?
ਪਾਣੀ ਦੇ ਦੇਖੋ, ਪੰਜਾਬ ਦੇ ਵਿੱਚ ਪਹਿਲਾਂ ਤਾਂ ਗਰਾਊਂਡ ਵਾਟਰ ਆ ਮੇਨ ਰਿਸੋਰਸ ਜਿਹਨੂੰ ਆਪਾਂ ਕਹਿੰਦੇ ਆ। ਦੂਸਰਾ ਸਾਡੇ ਕੋਲ ਹੈਗਾ ਸਰਫੇਸ ਵਾਟਰ। ਸਰਫੇਸ ਵਾਟਰ 'ਚ ਸਾਡੀਆਂ ਨਹਿਰਾਂ ਆ ਗਈਆਂ, ਪੰਜਾਬ ਦੇ ਟੋਬੇ ਆ ਗਏ। ਸਰਫੇਸ ਵਾਟਰ ਦਾ ਪੰਜਾਬ ਦੇ ਵਿੱਚ ਯੂਟਿਲਾਈਜੇਸ਼ਨ ਨਿਲ ਟੂ ਜ਼ੀਰੋ ਹੀ ਹੈ। ਬਹੁਤ ਘੱਟ ਜਗ੍ਹਾ ਨੇ ਜਿੱਥੇ ਸਰਫੇਸ ਵਾਟਰ ਯੂਜ਼ ਹੁੰਦਾ। ਪਹਿਲਾਂ ਜਿੱਥੇ ਪਿੰਡਾਂ ਦੇ ਟੋਬੇ ਇਸਤੇਮਾਲ ਹੁੰਦੇ ਸੀਗੇ, ਨਹਿਰਾਂ ਤੋਂ ਲੋਕੀ ਪਾਣੀ ਨੂੰ ਜਿਹੜਾ ਯੂਜ਼ ਕਰ ਲੈਂਦੇ ਸੀ, ਹੁਣ ਸਰਫੇਸ ਵਾਟਰ ਦਾ ਜਿਹੜਾ ਇਸਤੇਮਾਲ ਹੈ, ਇਹ ਸਰਕਾਰ ਨੇ ਪਿਛਲੇ 2-3 ਸਾਲਾਂ ਤੋਂ ਜਿਹੜੇ ਸਾਡੀਆਂ ਪੁਰਾਣੀਆਂ ਕੱਸੀਆਂ ਜਾਂ ਪੁਰਾਣੇ ਸੂਏ ਖਾਲ ਜਿਹੜੇ ਵਿਹਲੇ ਟੁੱਟੇ ਭੱਜੇ ਪਏ ਸੀਗੇ, ਉਹ ਸਾਰੇ ਰਿਪੇਅਰ ਕਰਕੇ ਕੋਸ਼ਿਸ਼ ਤਾਂ ਕੀਤੀ ਹੈ ਕਿ ਪਾਣੀ ਜਿਹੜਾ ਧੁਰ ਤੱਕ ਪਹੁੰਚਾਇਆ ਜਾਵੇ ਤੇ ਹਰ ਛੋਟੀ ਤੋਂ ਛੋਟੀ ਕੱਸੀ ਤੱਕ ਪਾਣੀ ਪਹੁੰਚਾਇਆ ਜਾਵੇ। ਉਹ ਚੱਲ ਤਾਂ ਰਿਹਾ ਕੰਮ, ਬਟ ਉਹਦੇ ਵਿੱਚ ਹਾਲੇ ਸਾਨੂੰ ਕਹਿ ਲਓ ਕਿ ਟੋਟਲ ਫਰੀਡਮ ਹਾਸਿਲ ਨਹੀਂ ਹੋਈ ਆ ਤੇ ਸਟਿਲ ਪੰਜਾਬ ਦੇ ਵਿੱਚ ਗਰਾਊਂਡ ਵਾਟਰ ਦੀ ਯੂਟਿਲਾਈਜੇਸ਼ਨ ਹੋ ਰਹੀ ਆ। ਬਟ ਜਿਹੜੇ ਦੋ ਮੁੱਖ ਸੋਮੇ ਨੇ, ਸਰਫੇਸ ਤੇ ਗਰਾਊਂਡ।
ਜੇ ਇੱਕ ਆਪਾਂ ਅੱਗੇ ਗੱਲ ਕਰਦੇ, ਜਿਹੜਾ ਪਾਣੀ ਆ, ਮੀਂਹ ਦਾ ਪਾਣੀ ਆ, ਮੀਂਹ ਦੇ ਪਾਣੀ ਨੂੰ ਰੀਸਟੋਰ ਕਰ ਸਕਦੇ ਹਾਂ ਆਪਾਂ, ਉਹਨਾਂ ਨੂੰ ਵਰਤ ਸਕਦੇ ਹਾਂ, ਉਹ ਹੁਣ ਪੋਸੀਬਲ ਹੈ ਕਿ ਨਹੀਂ ਹੈ?
ਬਿਲਕੁਲ, ਮੀਂਹ ਦੇ ਪਾਣੀ ਨੂੰ ਅਸੀਂ ਰੀਸਟੋਰ ਵੀ ਕਰ ਸਕਦੇ ਹਾਂ, ਮੀਂਹ ਦੇ ਪਾਣੀ ਨੂੰ ਅਸੀਂ ਆਪਣੇ ਕਿਤੇ ਘਰਾਂ ਦੇ ਵਿੱਚ ਵੀ ਕੰਜ਼ਰਵ ਕਰਕੇ ਰੱਖ ਸਕਦੇ ਹਾਂ, ਸਟੋਰ ਕਰ ਸਕਦੇ ਹਾਂ। ਰੇਨ ਵਾਟਰ ਹਾਰਵੈਸਟਿੰਗ ਇੱਕ ਟੈਕਨੀਕ ਹੈ ਜੀ, ਉਹਦੇ ਵਿੱਚ ਤੁਸੀਂ ਪਾਣੀ ਨੂੰ ਮਾੜਾ ਮੋਟਾ ਪੁੰਨ ਕੇ ਕਰੀਬਨ 10-12 ਫੁੱਟ ਦੀ ਗਹਿਰਾਈ 'ਤੇ ਸੁੱਟ ਦਿਓ, ਟਿਊਬਵੈੱਲ ਦਾ ਪਾਈਪ ਪਾ ਕੇ, ਜਾਲੀਦਾਰ ਪਾਈਪ ਹੁੰਦੀ ਆ ਉਹ, ਤੇ ਜਿਵੇਂ ਨਲਕੇ ਦੇ ਬੋਰ ਹੁੰਦੇ ਸੀ ਉਵੇਂ ਦੇ ਘਰਾਂ ਦੇ ਵਿੱਚ ਲੋਕਾਂ ਦੇ ਕੋਲ ਨਲਕੇ ਹੈਗੇ ਨੇ ਪੁਰਾਣੇ ਕਈਆਂ ਦੇ, ਜਿਹੜੇ ਹੁਣ ਸੁੱਕ ਗਏ ਜਾਂ ਹਾਲੇ ਵੀ ਲੋਕਾਂ ਨੇ ਪੱਟੇ ਨਹੀਂ ਹੈ, ਤੇ ਉਹ ਪਿੰਡਾਂ 'ਚ ਕਿਤੇ ਕੋਈ ਖੂਹ ਪਏ ਨੇ, ਉਹਨਾਂ ਨੂੰ ਇਹ ਸਾਰਾ ਜਿਹੜਾ ਰੇਨ ਵਾਟਰ ਹਾਰਵੈਸਟ ਹੈ ਉਹਦੇ ਵਿੱਚ ਪਾਇਆ ਜਾ ਸਕਦਾ। ਇੱਕ ਚੀਜ਼ ਹੋਰ ਜਿਹੜੀ ਹੈ ਨਾ, ਸਾਡਾ ਭਾਰਤ ਦੇਖੋ ਮੌਨਸੂਨ ਦੇ ਉੱਤੇ ਆਧਾਰਿਤ ਇੱਕ ਇਕੋਨਮੀ ਹੈ ਸਾਰੀ ਇਹਦੀ, ਇੱਥੇ ਮੌਨਸੂਨ ਜ਼ਿਆਦਾ ਆਉਂਦਾ, ਬਟ ਸਾਡਾ ਇਨਫਰਾਸਟਰਕਚਰ ਇੰਨਾ ਕੁ ਪੂਅਰ ਹੈ ਕਿ ਜਿਹੜਾ ਰੇਨ ਵਾਟਰ ਹਾਰਵੈਸਟਿੰਗ ਵਾਲਾ ਕਨਸੈਪਟ ਆ ਉਹ ਬਹੁਤ ਥੋੜ੍ਹਾ ਪਪੂਲਰ ਹੈ, ਚਾਹੇ ਸਰਕਾਰਾਂ ਹੋਣ ਚਾਹੇ ਕੁਛ ਹੋਵੇ। ਬਰਸਾਤਾਂ ਦੇ ਵਿੱਚ ਆਪਾਂ ਦੇਖਦੇ ਹਾਂ ਸ਼ਹਿਰਾਂ ਸੜਕਾਂ ਦੇ ਵਿੱਚ ਪਾਣੀ ਕਿਤੇ ਖੜ੍ਹਾ ਹੁੰਦਾ, ਪਿੰਡਾਂ 'ਚ ਵੀ ਹੋਣ ਲੱਗ ਗਿਆ ਇਹ।
ਉਹ ਕਿਉਂ ਹੋ ਰਿਹਾ? ਕਿਉਂਕਿ ਜਿਹੜਾ ਰੇਨ ਵਾਟਰ ਹੈ ਉਹ ਸਾਡਾ ਸੀਵੇਜ ਦੇ ਸਿਸਟਮ ਦੇ ਵਿੱਚ ਹੀ ਮਿਲਦਾ, ਜਦ ਕਿ ਕਾਇਦਾ ਜਿਹੜਾ ਹੋਣਾ ਚਾਹੀਦਾ ਇਹਦਾ ਸਿਟੀ ਦੇ ਵਾਟਰ ਵੇਸਟ ਵਾਟਰ ਮੈਨੇਜਮੈਂਟ ਦਾ, ਉਹਦੇ 'ਚ ਰੇਨ ਵਾਟਰ ਜਿਹੜਾ ਉਹ ਬਿਲਕੁਲ ਅਲੱਗਾ ਹੋਵੇ ਸੀਵੇਜ ਨਾਲੋਂ। ਰੇਨ ਵਾਟਰ ਗੰਦਾ ਨਹੀਂ ਹੈ, ਬਟ ਇਹ ਬਰਸਣ ਤੋਂ ਬਾਅਦ ਇਹ ਸਿੱਧਾ ਗਟਰ ਦੇ ਪਾਣੀ 'ਚ ਐਡ ਹੋ ਜਾਂਦਾ, ਜਿਹੜਾ ਕਿ ਬਹੁਤ ਮੰਦਭਾਗਾ। ਇਹ ਇੱਕ ਇੰਨੇ ਵੱਡੇ ਵਾਟਰ ਰਿਸੋਰਸ ਦਾ ਕਹਿ ਲਓ ਕਿ ਮਿਸਯੂਟਿਲਾਈਜੇਸ਼ਨ ਹੈਗਾ ਜਾਂ ਆਪਾਂ ਵੇਸਟ ਕਰ ਦਿੰਦੇ ਹਾਂ ਇੰਨਾ ਸਾਰਾ ਪਾਣੀ ਜਿਹੜਾ ਕਿਤੇ ਵਧੀਆ ਤਰੀਕੇ ਨਾਲ ਵਰਤੋਂ 'ਚ ਲਿਆਂਦਾ ਜਾ ਸਕਦਾ ਸੀਗਾ।
ਜੇ ਗੱਲ ਕਰੀਏ, ਤੁਸੀਂ ਕਹਿੰਦੇ ਪਾਣੀ ਗੰਦਾ ਨਹੀਂ ਹੈਗਾ ਪਰ ਪਿਓਰ ਆ। ਅੱਜ ਦੇ ਟਾਈਮ ਜੋ ਪੋਲਿਊਸ਼ਨ ਦੀ ਕੁਆਂਟੀਟੀ ਵਧੀ ਜਾਂਦੀ ਆ, ਅੱਜ ਵੀ ਪਾਣੀ ਪਿਓਰ ਆ ਉਹ?
ਦੇਖੋ, ਜਿਹੜੀਆਂ ਪਹਿਲੀਆਂ ਰੇਨਸ ਹੁੰਦੀਆਂ ਨਾ, ਜਿਹਨੂੰ ਆਪਾਂ ਐਸਿਡ ਰੇਨ ਕਹਿ ਦਿੰਦੇ ਆ ਕਿਉਂਕਿ ਇੰਨਾ ਕੈਮੀਕਲ ਆ, ਉਹ ਵੀ ਖਾਸ ਤੌਰ ਤੇ ਜਿਹੜੇ ਸ਼ਹਿਰਾਂ ਦੇ ਉੱਪਰ ਜਿਹੜੇ ਵਾਤਾਵਰਨ ਦੇ ਵਿੱਚ ਹੈਗੇ ਨੇ, ਇੱਕ ਦੋ ਰੇਨ ਤੋਂ ਬਾਅਦ ਜਿਹੜੀ ਰੇਨਫਾਲ ਹੋਣੀ ਸ਼ੁਰੂ ਹੁੰਦੀ ਆ ਉਹ ਤਾਂ ਆਲਮੋਸਟ ਵਧੀਆ ਹੀ ਹੁੰਦੀ ਆ, ਉਹਦੇ ਵਿੱਚ ਕੋਈ ਇੰਨੀ ਪ੍ਰੋਬਲਮ ਨਹੀਂ ਹੁੰਦੀ। ਜਿਹੜਾ ਅਸੀਂ ਗਰਾਊਂਡ ਵਾਟਰ ਲੈ ਰਹੇ ਹਾਂ, ਪਾਣੀ ਪਿਓਰ ਪਾਣੀ ਕੀ ਹੈ? ਪਿਓਰ ਪਾਣੀ ਤਾਂ ਹੁਣ ਕਿਤੇ ਵੀ ਨਹੀਂ ਹੈ। ਗਲੇਸ਼ੀਅਰਸ ਦੇ ਵਿੱਚ ਵੀ ਹੈਵੀ ਮੈਟਲਸ ਦਾ ਤੇ ਹੋਰ ਚੀਜ਼ਾਂ ਦਾ ਜਿਹੜਾ ਮਿਸ਼ਰਣ ਉਹ ਮਿਲਦਾ, ਪਿਓਰਨੈਸ ਕਿਤੇ ਵੀ ਨਹੀਂ ਰਹੀ।
ਠੀਕ ਹੈ ਜੀ।
ਹਰ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਕੈਮੀਕਲ ਕੰਪੋਜੀਸ਼ਨਸ ਦਾ ਐਡ ਔਨ ਹੈਗਾ, ਤੁਹਾਨੂੰ ਟ੍ਰੇਸਿਸ ਮਿਲਦੇ ਨੇ। ਤੇ ਰੇਨ ਵਾਟਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਲੀਅਰ ਆ, ਇਹਨੂੰ ਅਸੀਂ ਮਾੜਾ ਮੋਟਾ ਜੇ ਸਾਫ਼ ਕਰਨਾ ਪਵੇ ਕਿਸੇ ਚੀਜ਼ ਨਾਲ, ਇਹ ਆਲਮੋਸਟ ਇਹਨੂੰ ਡਿਸਟਿਲਡ ਵਾਟਰ ਦੇ ਤੌਰ ਤੇ ਵੀ ਵਰਤਿਆ ਜਾਂਦਾ ਸੀ। ਪਹਿਲੇ ਜ਼ਮਾਨੇ 'ਚ ਲੋਕੀ ਆਪਣੇ ਜ਼ਖਮਾਂ ਤੇ ਲਾਉਣ ਲਈ, ਸੱਟਾਂ ਤੇ ਲਾਉਣ ਲਈ ਜਾਂ ਹੋਰ ਤਰੀਕੇ ਦੇ ਜਦੋਂ ਫੱਟ ਹੁੰਦੇ ਸੀਗੇ, ਉੱਥੇ ਰੇਨ ਵਾਟਰ ਨਾਲ ਹੀ ਯੂਜ਼ ਕਰਦੇ ਸੀਗੇ। ਰੇਨ ਵਾਟਰ ਦੀ ਛੱਤਾਂ ਦੇ ਉੱਪਰ ਇਕੱਠਾ ਕਰਕੇ ਉਹਨੂੰ ਟੱਬਾਂ 'ਚ ਭਰਿਆ ਜਾਂਦਾ ਸੀਗਾ। ਹੁਣ ਵੀ ਕਈ ਜਗ੍ਹਾ ਜਾਓ, rajasthan ਵਗੈਰਾ ਜਿੱਥੇ ਜਾਂਦੇ ਆ, ਉੱਥੇ ਰੇਨ ਵਾਟਰ ਯੂਜ਼ ਕਰਦੇ ਨੇ।
ਠੀਕ ਹੈ ਜੀ।
ਤੇ ਇਹਨੂੰ ਵਰਤਿਆ ਜਾ ਸਕਦਾ।
ਜੇ ਆਪਾਂ ਗੱਲ ਕਰੀਏ ਤਾਂ ਸੀਵਰੇਜ ਦੀ ਗੱਲ ਕੀਤੀ ਹੈ, ਸੀਵਰੇਜ 'ਚ ਮੀਂਹ ਦਾ ਪਾਣੀ ਪੈਂਦਾ, ਆਪਣਾ ਆਪਣਾ ਜਾਂ ਘਰਾਂ ਦਾ ਪਾਣੀ ਵੀ ਪੈਂਦਾ, ਵੇਸਟੇਜ ਪੈਂਦਾ, ਉਹ ਵੇਸਟੇਜ ਇਕੱਠਾ ਹੋ ਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਵੱਡੇ ਨਾਲੇ ਜਾਂਦਾ, ਬੁੱਢਾ ਨਾਲਾ ਸਤਲੁਜ ਜਾ ਕੇ ਮਿਲਦਾ ਵਾ। ਸਤਲੁਜ 'ਚ ਮਿਲਣ ਦੇ ਨੁਕਸਾਨ ਕੀ ਨੇ?
ਬੁੱਢਾ ਨਾਲਾ ਦੇਖੋ, ਇੱਕ ਤਾਂ ਆਪਾਂ ਜਿਹੜੀ ਸ਼ੁਰੂ ਤੋਂ ਗੱਲ ਕੀਤੀ ਹੈ ਕਿ ਰੇਨ ਵਾਟਰ ਜਿਹੜਾ ਨਾ ਉਹ ਬਰਸਾਤਾਂ ਦੇ ਵਿੱਚ ਬਹੁਤ ਓਵਰਵੈਲਮਿੰਗ ਕਰ ਦਿੰਦਾ ਸਾਡੇ ਸੀਵੇਜ ਸਿਸਟਮ ਨੂੰ। ਓਵਰਵੈਲਮਿੰਗ ਮਤਲਬ ਕਿ ਉਹਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਦਿੰਦਾ, ਉਹਦੇ ਕਰਕੇ ਚੋਕਿੰਗ ਹੁੰਦੀ ਆ। ਸਾਡੇ ਕੋਲੇ ਹੁਣ ਅਸੀਂ ਜਿੱਥੇ ਬੈਠੇ ਹਾਂ ਦੇਖ ਸਕਦੇ ਹਾਂ, ਇੱਥੇ ਵੀ ਸੋਲਿਡ ਵੇਸਟ ਦਾ ਸਾਡੇ ਕੋਈ ਹੁੰਦਾ ਨਹੀਂ, ਲੋਕੀ ਜਿੱਥੇ ਕਿਤੇ ਰੂੜੀਆਂ ਦੇ ਢੇਰ ਲੱਗੇ ਨੇ, ਉਹ ਸਾਰਾ ਵਹਿ ਕੇ ਨਾਲਿਆਂ ਦੇ ਵਿੱਚ ਸੀਵੇਜ 'ਚ ਜਾ ਕੇ ਜਾਮ ਹੋ ਜਾਂਦਾ। ਉਹ ਮੁੜ ਕੇ ਸੀਵਰੇਜ ਦੇ ਵਿੱਚ ਬਰਸਾਤੀ ਪਾਣੀ ਜਦੋਂ ਐਡ ਹੁੰਦਾ ਤੇ ਚੋਕ ਹੋ ਜਾਂਦਾ, ਉਹ ਸਾਰਾ ਕੁਝ ਬਾਹਰ ਆਉਂਦਾ। ਇਹ ਸਾਰਾ ਜਦੋਂ ਗੰਦ ਸਾਡਾ ਹਿਊਮਨ ਮਲ ਮੂਤਰ ਜਿਹੜਾ ਕੁਝ ਵੀ ਹੈਗਾ, ਇਹ ਬਿਨਾਂ ਜਦੋਂ ਅਸੀਂ ਸਾਡੇ STPs ਜਾਂ ETP ਜਿਹੜੇ ਇਫਲੂਐਂਟ ਟਰੀਟਮੈਂਟ plants ਜਾਂ ਸੀਵੇਜ ਟਰੀਟਮੈਂਟ plants ਹੁੰਦੇ ਨੇ ਜਾਂ ZLDs ਹੁੰਦੇ ਨੇ, ਜ਼ੀਰੋ ਲਿਕੁਇਡ ਡਿਸਚਾਰਜ ਜਿਹੜੇ ਨੇ, ਇਹ ਕੋਈ ਕੰਮ ਨਹੀਂ ਕਰਦੇ ਚੱਜ ਨਾਲ। ਉਹ ਪਾਣੀ ਗੰਦੇ ਨਾਲੇ ਦਾ, ਡਾਈਂਗ ਇੰਡਸਟਰੀ ਦਾ ਪਾਣੀ, ਹੌਜ਼ਰੀ ਦਾ ਪਾਣੀ, ਹੋਰ ਕਈ ਸਾਰੇ ਘਰਾਂ ਦਾ ਵੇਸਟ ਪਾਣੀ ਜਦੋਂ ਅਨਟਰੀਟਡ ਤਰੀਕੇ ਨਾਲ ਨਾਲੇ ਵਿੱਚ ਮਿਲਦਾ, ਫਿਰ ਉਹ ਪਾਣੀ ਜਾ ਕੇ ਸਿੱਧਾ ਐਜ਼ it is ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ।
ਸਤਲੁਜ ਦਰਿਆ ਦੇ ਡਿੱਗਦਾ।
ਬੁੱਢਾ ਨਾਲਾ ਬੁੱਢਾ ਨਾਲਾ ਨਾ ਰਹਿ ਕੇ ਗੰਦਾ ਨਾਲਾ ਹੈ। ਆਪ ਗੰਦਾ ਹੋਣ ਦੇ ਕਰਕੇ ਇਹ ਵਿਚਾਰਾ ਸਤਲੁਜ ਨੂੰ ਵੀ ਗੰਦਾ ਕਰਦਾ। ਉਸ ਤੋਂ ਬਾਅਦ ਜਦੋਂ ਇਹ ਕੁਝ ਕਿਲੋਮੀਟਰ ਦੂਰ ਜਾ ਕੇ ਇਹ ਸੰਗਮ ਜਿਹੜਾ ਬਿਆਸ ਤੇ ਸਤਲੁਜ ਦਾ, ਉੱਥੇ ਜਦੋਂ ਮਿਲਾਪ ਹੁੰਦਾ, ਉੱਥੋਂ ਦੋ ਨਹਿਰਾਂ ਨਿਕਲਦੀਆਂ ਨੇ, ਜਿਹਨੂੰ ਆਪਾਂ ਗੰਗਾ ਕਨਾਲ ਕਹਿ ਦਿੰਦੇ ਆ ਜਾਂ ਇੰਦਰਾ ਗਾਂਧੀ ਕਨਾਲ ਵੀ ਕਹਿੰਦੇ ਆ ਉਹਨੂੰ। ਤੇ ਉਹ ਜਿਹੜੀਆਂ ਨਹਿਰਾਂ ਨੇ ਦੋਨੇ, ਉਹ ਜਦੋਂ, ਸੌਰੀ, ਬੀਕਾਨੇਰ ਫੀਡਰ ਕਹਿੰਦੇ ਆ ਤੇ ਇੰਦਰਾ ਕਨਾਲ ਉਹਨੂੰ ਕਹਿੰਦੇ ਆ, ਤੇ ਉਹ ਦੋਨੇ ਨਹਿਰਾਂ ਜਦੋਂ ਜਾਂਦੀਆਂ ਨੇ, ਉਹਦੇ ਵਿੱਚ ਆਹੀ ਬੁੱਢੇ ਨਾਲੇ ਦਾ ਪਾਣੀ ਜ਼ਿਆਦਾ ਕੰਸਨਟ੍ਰੇਸ਼ਨ 'ਚ ਹੁੰਦਾ। ਉੱਥੇ ਜਿਹੜਾ ਜਿੱਥੇ ਉਹ ਕਹਿੰਦੇ ਨਾ ਬਰਾਜ ਆ, ਉੱਥੇ ਕਦੀ ਝੱਗ ਉੱਠਦੀ ਦੇਖਿਓ ਤੁਸੀਂ, ਜਦੋਂ ਪਾਣੀ ਮੱਥਦਾ ਨਾ ਆਪਸ ਦੇ ਵਿੱਚ, ਉਹ ਬਹੁਤ ਤਗੜਾ, ਮਤਲਬ ਉੱਥੇ ਫਰੋਥ ਪੈਦਾ ਹੁੰਦੀ ਹੈ, ਬਹੁਤ ਜ਼ਿਆਦਾ ਝੱਗ ਹੈ, ਇਹ ਜ਼ਹਿਰੀਲੀ ਝੱਗ ਹੈ, ਉਹ ਇੰਡੀਕੇਟਰ ਹੈ। ਉਸ ਤੋਂ ਬਾਅਦ ਜਿੱਥੇ ਜਿੱਥੇ ਉਹ ਨਹਿਰ ਜਾਂਦੀ ਆ, ਜਦ ਜਿੱਥੇ ਤੱਕ ਨਹਿਰ ਜਾਂਦੀ ਆ, ਉਹ ਸਾਰੇ ਏਰੀਆ ਦੇ ਵਿੱਚ cancer ਬੈਲਟ ਦੇ ਤੌਰ ਤੇ ਜਾਣਿਆ ਜਾਂਦਾ ਉਹ। ਉੱਥੋਂ ਟ੍ਰੇਨਾਂ ਚੱਲਦੀਆਂ ਨੇ, ਗੰਗਾ ਨਗਰ ਹੋ ਗਿਆ ਜਾਂ ਹੋਰ ਜਗ੍ਹਾ ਹੋ ਗਈਆਂ, ਜਿੱਥੇ ਸਿਰਫ ਤੇ ਸਿਰਫ cancer ਪੇਸ਼ੈਂਟਸ ਨੇ ਜਿਹੜੇ ਢੋਏ ਜਾਂਦੇ ਨੇ ਲੁਧਿਆਣੇ ਸ਼ਹਿਰ 'ਚ ਇਲਾਜ ਕਰਾਉਣ ਲਈ। ਇਹ ਦੇਖੋ ਤੁਸੀਂ ਇੱਕ ਤਰ੍ਹਾਂ ਨਾਲ, ਔਰ ਇਲਾਜ ਮਹਿੰਗਾ ਹੈ cancer ਦਾ, ਕੋਈ ਸਸਤਾ ਨਹੀਂ ਹੈ। ਜਿਹੜਾ cancer ਲੁਧਿਆਣਾ ਸ਼ਹਿਰ ਪ੍ਰੋਡਿਊਸ ਕਰ ਰਿਹਾ, ਉਸੇ cancer ਦਾ ਇਲਾਜ ਕਰਾਉਣ ਲਈ ਲੋਕ ਲੁਧਿਆਣੇ ਸ਼ਹਿਰ 'ਚ ਆਉਂਦੇ ਨੇ। ਇਹ ਗੋਰਖ ਧੰਦਾ ਨਹੀਂ ਲੱਗਦਾ ਤੁਹਾਨੂੰ ਕਿਸੇ ਤਰੀਕੇ ਨਾਲ ਕਿ ਮੈਂ ਤੁਹਾਨੂੰ ਸਭ ਫੱਟ ਵੀ ਤੁਹਾਨੂੰ ਮੈਂ ਮਾਰ ਰਿਹਾ ਤੇ ਕਿਉਂਕਿ ਉਹਦਾ ਇਲਾਜ ਵੀ ਮੈਂ ਹੀ ਹਾਂ, ਕਿਉਂਕਿ ਮੇਰੇ ਕੋਲ ਹੀ ਆ, ਤੁਸੀਂ ਮੈਨੂੰ ਪੈਸੇ ਦਿਓਗੇ ਉਹਦਾ ਇਲਾਜ ਕਰਨ ਲਈ। ਟਵਿਸਟ ਬੜੀ, ਸਟੋਰੀ ਬੜੀ ਅਜੀਬ ਜਿਹੀ ਹੈ। ਸੋ ਇਹ ਵੱਡਾ ਨੁਕਸਾਨ ਆ ਜੀ। ਦੂਸਰਾ ਹੈਵੀ ਮੈਟਲਸ ਹੁੰਦੇ ਨੇ। ਹੁਣ ਮੈਂ ਜਾਂ ਤੁਸੀਂ ਕੱਪੜੇ ਪਾਏ ਨੇ ਜਿਹੜੇ, ਇਹ ਰੰਗੇ ਹੋਏ ਨੇ, ਤੁਹਾਡੀ ਪੱਗ, ਮੇਰੀ ਪੱਗ, ਇਹ ਜਿਹੜਾ ਇਹ ਕੱਪੜਾ ਰੰਗਿਆ ਜਾਂਦਾ ਨਾ, ਉਹ ਕਰਨ ਔਜਲਾ ਇੱਕ ਜਿਹੜਾ ਸਿੰਗਰ, ਉਹਦਾ ਗਾਣਾ ਹੈ ਕਿ ਰੰਗ ਦੇ ਲਲਾਰੀਆ, ਤੇ ਇਹ ਜਿਹੜਾ ਰੰਗ ਹੈ ਨਾ, ਸਾਡੇ ਰੰਗਾਂ ਦਾ ਜਿਹੜਾ ਸੁਹੱਪਣ ਦਿਖ ਰਿਹਾ, ਇਹਦੇ ਪਿੱਛੇ ਇੱਕ ਬਦਬੂਦਾਰ ਤੇ ਬਹੁਤ ਘਿਨਾਉਣੀ ਇੱਕ ਸੱਚਾਈ ਹੈ ਕਿ ਇਹ ਰੰਗ ਸਾਡੀਆਂ ਨਸਲਾਂ ਨੂੰ ਖਤਮ ਕਰ ਰਿਹਾ। ਤੇ ਮੈਂ ਇੱਕ ਦੋ ਵਾਰੀ ਕਿਤੇ ਕਹਿਣਾ ਵੀ ਹੁੰਦਾ ਅੰਗਰੇਜ਼ੀ 'ਚ ਕਿ "We are dying because of our dyeing industry." ਤੇ ਜਿੰਨੇ ਅਸੀਂ ਰੰਗਦਾਰ ਕੱਪੜੇ ਪਾ ਰਹੇ ਹਾਂ, ਸਾਡੀਆਂ ਅਗਲੀ ਨਸਲਾਂ ਪੁਸ਼ਤਾਂ ਨੂੰ ਹੀ ਖਤਮ ਕਰ ਰਹੀਆਂ ਨੇ। ਤੇ ਉਸ ਤੋਂ ਬਾਅਦ ਐਸਟੀਪੀਸ ਤੇ ਈਟੀਪੀਸ ਦਾ ਸਿਸਟਮ ਦੇ ਵਿੱਚੋਂ ਗਾਇਬ ਹੋਣਾ ਇੱਕ ਵੱਡੀ ਵਜ੍ਹਾ ਆ ਕਿ ਇਹ ਨੁਕਸਾਨ ਕਰ ਰਿਹਾ ਨਾਲ।
ਜੇ ਆਪਾਂ ਗੱਲ ਕਰੀਏ ਤਾਂ ਸੀਗਾ ਬੁੱਢਾ ਨਾਲਾ ਜਾਂ ਗੰਦੇ ਨਾਲੇ ਦੀ ਗੱਲ ਕਰਾਂ, ਜਿਹੜਾ ਆਪਾਂ ਨੂੰ ਪਾਣੀ ਦੀਂਹਦਾ ਗੰਦਾ ਵਾ। ਇੱਕ ਮੈਂ ਸਵਾਲ ਕੀਤਾ ਸੀ ਜਾਂ ਗੱਲ ਕਹੀ ਸੀ ਕਿ ਧਰਤੀ ਹੇਠਲਾ ਪਾਣੀ ਸਾਨੂੰ ਨੁਕਸਾਨਦਾਇਕ ਹੈ ਕਿ ਨਹੀਂ ਹੈ?
ਹਾਂ, ਇਹ ਬਹੁਤ ਇੱਕ ਹੁਣ ਨਾ ਵੱਡਾ ਸਵਾਲ ਆਇਆ ਹੈ। ਧਰਤੀ ਹੇਠਲਾ ਪਾਣੀ ਜਿਹੜਾ ਪੰਜਾਬ ਦੇ ਵਿੱਚ ਕਰੀਬਨ 30% ਜਿਹੜਾ ਪਾਣੀ ਆ, ਉਹ ਯੂਰੇਨੀਅਮ ਯੁਕਤ ਹੈ। ਜ਼ਮੀਨ ਦੋਜ਼ ਜਿਹੜਾ ਪਾਣੀ ਆਪਾਂ ਜਿਹਨੂੰ ਕਹਿੰਦੇ ਆ, ਉਹਦੇ 'ਚ ਯੂਰੇਨੀਅਮ ਹੈ। ਹੁਣ ਆਪਾਂ ਸੋਚਾਂਗੇ ਯੂਰੇਨੀਅਮ ਕਿੱਥੋਂ ਆ ਗਿਆ, ਇਹ ਕਿਵੇਂ ਹੋ ਗਿਆ? ਪੰਜਾਬ ਤੇ ਹਰਿਆਣਾ ਇੱਥੇ ਪੰਜਾਬ ਦੇ ਵਿੱਚ 532 ppm, ਯਾਨੀ ਕਿ parts per ppb, parts per billion, ਤੇ ਹਰਿਆਣੇ ਦੇ ਵਿੱਚ 518 ਜਾਂ 520 ਪਾਰਟ ਪਰ ਬਿਲੀਅਨ ਹੈ ਪਾਣੀ ਦੇ ਵਿੱਚ, ਜਦ ਕਿ ਜਿਹੜਾ ਸਾਡਾ ਬਿਊਰੋ ਆਫ ਇੰਡੀਅਨ ਸਟੈਂਡਰਡ ਆ, BIC ਉਹਨੂੰ ਕਹਿੰਦੇ ਆ, BAS, ਉਹਦੇ ਜਿਹੜੇ ਨਾਪਦੰਡ ਨੇ ਉਹਦੇ ਵਿੱਚ ਸਿਰਫ ਤੇ 30 PPB ਹੋਣਾ ਚਾਹੀਦਾ। 30 ਕਿੱਥੇ 30 ਹੈ ਤੇ ਕਿੱਥੇ 530 ਹੈ।
ਹਾਂਜੀ, ਬਹੁਤ ਵੱਡਾ ਫਰਕ ਆ।
ਤੇ ਯੂਰੇਨੀਅਮ ਸਾਡੇ ਇਹਦੇ ਵਿੱਚ, ਯੂਰੇਨੀਅਮ ਹੈਵੀ ਮੈਟਲ ਦੇ ਨਾਲ ਹੋਣ ਦੇ ਨਾਲ ਨਾਲ ਇਹ ਰੇਡੀਓ ਐਕਟਿਵ ਹੈ। ਰੇਡੀਓ ਐਕਟਿਵ ਮਟੀਰੀਅਲ ਨਾਲ ਸਭ ਨੂੰ ਪਤਾ ਕਿ cancer ਹੁੰਦਾ, ਤੁਹਾਡੇ ਇਹ ਸਭ ਨੂੰ ਪਤਾ, ਕੁਝ ਛੁਪਿਆ ਨਹੀਂ ਹੋਇਆ। ਤੇ ਸਾਡੇ cancer ਕੇਸਿਸ ਜਿਹੜੇ ਨੇ ਉਹਦੇ ਵਿੱਚ ਇੱਕ ਪੀਕ ਰਾਈਜ਼ ਜਿਹੜਾ ਆਇਆ ਪਿਛਲੇ ਕਈ, ਜਦੋਂ ਦਾ ਪਾਣੀ 200 ਫੁੱਟ ਨੂੰ ਛੂਹਿਆ ਨਾ, ਉਸ ਤੋਂ ਬਾਅਦ ਸਾਡੇ cancer ਦੇ ਕੇਸਿਸ ਦੇ ਵਿੱਚ ਸਡਨ ਰਾਈਜ਼ ਆ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਪਾਣੀ ਦੇ ਵਿੱਚ ਆਰਸੈਨਿਕ ਬਹੁਤ ਆ ਰਿਹਾ, ਆਰਸੈਨਿਕ ਤੇ ਲੈਡ ਬਹੁਤ ਆ ਰਿਹਾ। ਖਾਸ ਤੌਰ ਤੇ ਲੁਧਿਆਣੇ ਦਾ ਜ਼ਮੀਨੀ ਪਾਣੀ ਜਿਹੜਾ ਆ, ਉਹ ਪਾਣੀ ਪੀਣ ਯੋਗ ਨਹੀਂ ਹੈਗਾ। ਹਾਲਾਂਕਿ ਅਸੀਂ ਹੈਵੀ ਮੈਟਲ ਦਾ ਟੈਸਟ ਬਹੁਤ ਥੋੜ੍ਹੇ ਕਰਦੇ ਹਾਂ, ਬਹੁਤ ਟਾਈਮ ਟੂ ਟਾਈਮ ਇੰਨੇ ਨਹੀਂ ਹੁੰਦੇ। ਤੇ ਲੁਧਿਆਣੇ ਦੀ ਜਿਹੜੀ ਇੰਡਸਟਰੀ ਆ ਹੌਜ਼ਰੀ ਦੀ, ਇਹਦੇ ਵਿੱਚੋਂ ਸ਼ਾਇਦ ਬਹੁਤੀ ਇੰਡਸਟਰੀ ਜਿਹੜਾ ਪਾਣੀ ਹੈ ਨਾ ਜ਼ਮੀਨ ਦੇ ਵਿੱਚ ਡਿੱਗ ਕਰਕੇ ਟੋਇਆ ਸੀਕਰੇਟ ਤੌਰ ਤੇ, ਉਹਦੇ 'ਚ ਪਾਣੀ ਜ਼ਮੀਨ 'ਚ ਸੁੱਟ ਦਿੰਦੀ ਆ ਆਪਦਾ ਜਿਹੜਾ ਵੇਸਟ ਹੁੰਦਾ, ਤੇ ਉਹ ਸਿੱਧਾ ਜ਼ਮੀਨੀ ਪਾਣੀ ਨੂੰ ਇਫੈਕਟ ਕਰਦਾ। ਔਰ ਇੱਦਾਂ ਹੀ ਹੋਰ ਇੰਡਸਟਰੀਆਂ, ਟਾਈਲਾਂ ਬਣਦੀਆਂ, ਅੱਜ ਕੱਲ੍ਹ ਸਾਨੂੰ ਬਹੁਤ ਸ਼ੌਂਕ ਆ ਘਰਾਂ ਟਾਈਲਾਂ ਟੂਲਾਂ ਲਵਾਉਣ ਦਾ, ਹਰ ਕੋਈ ਲਵਾਈ ਫਿਰਦਾ, ਪਲਾਸਟਿਕ ਦੇ PVC ਦੇ ਵਿਨਾਇਲ ਵਗੈਰਾ ਲੱਗਦੇ ਨੇ। ਇਹ ਸਾਰੀ ਇੰਡਸਟਰੀ ਜਿਹੜੀ ਆਪਣਾ ਵੇਸਟ ਵਾਟਰ ਟਰੀਟ ਨਹੀਂ ਕਰਦੀ। ਇਹਦੇ 'ਚ ਬਹੁਤ ਗਿਣਵੇਂ ਚੁਣਵੇਂ ਪਲੇਅਰ ਨੇ ਜਿਹੜੇ ਟਰੀਟ ਕਰਦੇ ਨੇ, ਬਾਕੀ ਮੋਸਟਲੀ ਲੋਕੀ ਪਾਣੀ ਨੂੰ ਅਨਟਰੀਟਡ ਜਾਂ ਤਾਂ ਨਾਲੇ ਛੱਡ ਦਿੰਦੇ ਨੇ ਜਾਂ ਜ਼ਮੀਨ 'ਚ ਸੁੱਟ ਰਹੇ ਨੇ। ਔਰ ਇਹ ਬਹੁਤ ਮਤਲਬ ਸਭ ਨੂੰ ਪਤਾ ਇਹ ਗੱਲ ਦਾ। ਤੇ ਇਸ ਕਰਕੇ ਜਿਹੜਾ ਜ਼ਮੀਨੀ ਪਾਣੀ ਆ ਉਹ ਉੱਦਾਂ ਵੀ ਦੂਸ਼ਿਤ ਹੋ ਰਿਹਾ। ਦੂਸਰਾ ਯੂਰੇਨੀਅਮ ਆ ਰਿਹਾ। ਯੂਰੇਨੀਅਮ ਆਉਣ ਦੇ ਕਈ ਕਾਰਨ ਹੋ ਸਕਦੇ ਆ। ਯੂਰੇਨੀਅਮ ਜਿਹੜਾ ਇੱਕ ਜੀਓਲੋਜੀਕਲ ਐਕਟੀਵਿਟੀ ਨਾਲ ਵੀ ਯੂਰੇਨੀਅਮ ਆਉਂਦਾ। ਬਾਈਕਾਰਬੋਨੇਟਸ ਹੁੰਦੇ ਨੇ, ਜਿੱਥੇ ਬਾਈਕਾਰਬੋਨੇਟਸ ਦੀ ਪ੍ਰੈਜ਼ੈਂਸ ਹੁੰਦੀ ਆ ਉੱਥੇ ਹਾਈ ਚਾਂਸ ਹੁੰਦਾ ਕਿ ਯੂਰੇਨੀਅਮ ਜਾਂ ਹੋਰ ਰੇਡੀਓ ਐਕਟਿਵ ਮਟੀਰੀਅਲ ਆ ਸਕਦਾ ਹੈ, ਕਿਉਂਕਿ ਬਾਈਕਾਰਬੋਨੇਟਸ ਨੂੰ ਜੀਓਲੋਜੀਕਲੀ ਆਪਾਂ ਜਦੋਂ ਧਰਤੀ ਦੇ ਮਿਨਰਲਸ ਦੇ ਵਿੱਚੋਂ, ਤੱਤਾਂ ਦੇ ਵਿੱਚੋਂ ਜਦੋਂ ਆਪਾਂ ਹੈਵੀ ਮੈਟਲ ਕੱਢਣਾ, ਯੂਰੇਨੀਅਮ ਵਗੈਰਾ ਕੱਢਣਾ ਹੁੰਦਾ, ਐਕਸਟ੍ਰੈਕਟ ਕਰਨਾ ਹੁੰਦਾ, ਬਾਈਕਾਰਬੋਨੇਟ ਦੀ ਵਰਤੋਂ ਕੀਤੀ ਜਾਂਦੀ ਹੈ। ਯਾਨੀ ਕਿ ਬਾਈਕਾਰਬੋਨੇਟ ਮਿੱਟੀ ਨਾਲ ਰਿਐਕਟ ਕਰਕੇ ਯੂਰੇਨੀਅਮ ਐਕਸਟ੍ਰੈਕਟ ਕਰਦਾ।
ਠੀਕ ਹੈ ਜੀ।
ਤੇ ਪੰਜਾਬ ਦੇ ਪਾਣੀ ਵਿੱਚ ਬਾਈਕਾਰਬੋਨੇਟ ਦੀ ਮਾਤਰਾ ਵੀ ਬਹੁਤ ਜ਼ਿਆਦਾ ਮਿਲ ਰਹੀ ਆ ਤੇ ਯੂਰੇਨੀਅਮ ਉਸ ਤੋਂ ਬਾਅਦ ਹੈਗਾ। ਤੇ ਇਹਦੇ ਨੁਕਸਾਨ ਕੀ ਹੋ ਸਕਦੇ ਨੇ ਹੁਣ? ਅੱਛਾ, ਆਪਣੀ ਗੱਲ ਕਿ ਯੂਰੇਨੀਅਮ ਆ ਕਿਵੇਂ ਰਿਹਾ? ਜਿੱਦਾਂ ਜਿੱਦਾਂ ਆਪਾਂ ਡਿੱਗ ਕਰੀ ਜਾਂਦੇ ਹਾਂ, ਆਪਾਂ ਹਰ ਸਾਲ ਤਾਂ ਬੋਰ ਵਧਾ ਦਿੰਦੇ ਹਾਂ। ਹਰ ਸਾਲ ਸਾਨੂੰ ਡੂੰਘਾ ਕਰਨਾ ਪੈਂਦਾ। ਜਿਹੜੇ ਅਸੀਂ ਪਹਿਲਾਂ 40 ਫੁੱਟ ਤੇ ਸੀ, ਫਿਰ ਉਸ ਤੋਂ ਬਾਅਦ ਦੂਜੇ ਐਕਵਾਫਰ 'ਚ ਗਏ ਅਸੀਂ 100 ਕੁ ਫੁੱਟ ਵਾਲੇ 'ਚ, ਫਿਰ ਅਸੀਂ ਹੁਣ ਤੀਜੇ ਐਕਵਾਫਰ 'ਚ ਫਿਰਦੇ ਹਾਂ। ਜਿਹੜੀਆਂ ਅਸੀਂ ਲੇਅਰ ਮਿੱਟੀ ਦੀਆਂ ਭੰਨੀਆਂ ਨੇ ਨਾ ਦੋ ਤਿੰਨ, ਇਹ ਥੱਲੇ ਤੱਕ ਜਾਣ ਲਈ ਡਿੱਗ ਕਰਦੇ ਹੀ ਆ ਨਾ, ਡਰਿਲਿੰਗ ਕਰਨੀ ਪੈਂਦੀ ਆ। ਉਸ ਐਕਟੀਵਿਟੀ ਦੇ ਵਿੱਚ ਜਿਹੜੀ ਮਿੱਟੀ ਆ ਉਹ ਡਿਸਟਰਬ ਹੁੰਦੀ ਆ ਥੱਲੇ ਵਾਲੀ।
ਤੇ ਉਹਦੇ ਨਾਲ ਫਿਰ ਯੂਰੇਨੀਅਮ ਜਿਹੜਾ ਉੱਪਰ, ਜਿਹੜਾ ਥਰਡ ਲੇਅਰ 'ਚ ਯੂਰੇਨੀਅਮ ਆ, ਉਹ ਸਾਡੇ ਕੋਲ ਉੱਪਰ ਆ ਰਿਹਾ। ਇਹ ਇੱਕ ਵੱਡਾ ਜਿਹੜਾ ਇੱਕ ਰੀਜ਼ਨ ਆ ਪੰਜਾਬ ਦੇ ਪਾਣੀ ਦਾ ਪੰਜਾਬੀਆਂ ਦੇ ਲਈ ਜਾਂ ਸਾਰਿਆਂ ਦੇ ਲਈ ਨੁਕਸਾਨਦੇਹ ਹੋਣ ਦਾ। ਹਿਮਾਚਲ, ਹਰਿਆਣਾ ਸਾਡੇ ਨਾਲ ਹੀ ਇਹਦੇ ਵਿੱਚ ਭਾਗੀਦਾਰ ਨੇ। ਹਿਮਾਚਲ ਦੇ ਵਿੱਚ ਵੀ ਜਿਹੜੇ ਹੁਣ ਅੱਜਕੱਲ੍ਹ ਰੋਡਸ ਬਣ ਰਹੀਆਂ ਨੇ, ਅਨਕੰਟਰੋਲਡ ਅਨਸਸਟੇਨੇਬਲ ਕੰਸਟਰਕਸ਼ਨਾਂ ਹੋ ਰਹੀਆਂ ਨੇ ਨਾ, ਉੱਥੇ ਵੀ ਉਹ ਤਾਂ ਹਿਮਾਚਲ ਦੇ ਪਹਾੜ ਤਾਂ ਇੰਨੇ ਰਿਚ ਨੇ ਯੂਰੇਨੀਅਮ ਦੇ ਵਿੱਚ ਜਾਂ ਉੱਥੇ ਹੋਰ ਖਣਿਜ ਬਹੁਤ ਸਾਰੇ ਨੇ ਜਿਹੜੇ ਉਹ ਐਜ਼ it is ਹੀ ਪਾਣੀ ਦੇ ਵਿੱਚ ਘੁਲ ਜਾਂਦੇ ਨੇ। ਤੇ ਇਹ ਸਾਰਾ ਕੁਝ ਸਰਫੇਸ ਵਾਟਰ ਵੀ ਜਿਹੜਾ ਸਾਡਾ ਦੂਸ਼ਿਤ ਹੀ ਆ।
ਜੇ ਗੱਲ ਕਰੀਏ ਆਪਾਂ ਘਰਾਂ ਜਿਹੜੇ ਫਿਲਟਰ ਲਗਾਉਂਦੇ ਆ, ਕਈ ਤਰ੍ਹਾਂ ਦੇ ਫਿਲਟਰ ਆਉਂਦੇ ਨੇ, ਉਹਨਾਂ ਤਹਿਤ ਆਪਾਂ ਯੂਰੇਨੀਅਮ ਜਾਂ ਕਿ ਹੋਰ ਜਿਹੜੇ ਕਾਰਬੋਨੇਟ ਨੇ ਉਹਨਾਂ ਨੂੰ ਕੱਢ ਸਕਦੇ ਹਾਂ?
ਦੇਖੋ, ਪਾਣੀ ਜਿਹੜਾ ਨਾ, ਪਹਿਲਾਂ ਤਾਂ ਫਿਲਟਰ ਦਾ ਕਨਸੈਪਟ ਸਮਝੋ, ਫਿਲਟਰ ਹੈ ਕੀ?
ਹਾਂਜੀ।
ਫਿਲਟਰ ਜਿਹੜੇ ਨੇ ਇਹ ਤੁਹਾਡੇ ਪਾਣੀ ਨੂੰ ਡਿਸਟਿਲਡ ਕਰਦੇ ਨੇ। ਅਸੀਂ ਸਾਰੇ ਡਿਸਟਿਲਡ ਪਾਣੀ ਪੀ ਰਹੇ ਹਾਂ ਜਿਹੜਾ ਲੈਬਾਂ ਦੇ ਵਿੱਚ ਯੂਜ਼ ਹੁੰਦਾ।
ਹਾਂਜੀ।
ਕਦੀ ਸੁਣਿਆ ਹੋਊਗਾ ਤੁਸੀਂ, ਕਈਆਂ ਨੇ ਕਿਹਾ, ਕਈ ਲੋਕ ਕਾਰਾਂ ਦੀਆਂ ਬੈਟਰੀਆਂ ਜਾਂ ਬੈਟਰੀਆਂ ਦੇ ਵਿੱਚ ਫਿਲਟਰ ਦਾ ਪਾਣੀ ਪਾਉਂਦੇ ਨੇ, ਇਨਵਰਟਰਾਂ ਦੇ ਵਿੱਚ ਪਾਉਂਦੇ ਨੇ, ਅਸੀਂ ਫਿਲਟਰ ਦਾ ਪਾਣੀ ਕੁਛ ਚਿਰ ਬਾਅਦ ਤੇਜ਼ਾਬੀ ਹੋ ਜਾਂਦਾ।
ਹਾਂਜੀ, ਪਾਉਂਦੇ ਨੇ।
ਜਿਹੜਾ ਡਿਸਟਿਲਡ ਵਾਟਰ ਪੀਣਾ ਪੈ ਰਿਹਾ ਸਾਨੂੰ, ਡਿਸਟਿਲਡ ਵਾਟਰ ਕਰਕੇ ਸਾਡੇ ਇੰਟਰਨਲ ਆਰਗਨਸ 'ਤੇ ਬਹੁਤ ਇਫੈਕਟ ਪੈਂਦਾ ਹੈ। ਇਹ ਫਿਲਟਰ ਕੁਛ ਨਹੀਂ ਕਰਦੇ। ਫਿਲਟਰ ਪਹਿਲਾਂ TDS ਜਿਹੜਾ ਨਾ, ਟੋਟਲ ਡਿਜ਼ੋਲਵ ਜਿਹੜਾ ਸਬਸਟੈਂਸ ਹੈ, ਉਹਨੂੰ ਪਹਿਲਾਂ ਉਹ ਕਰਦੇ ਨੇ, ਫਿਲਟਰ ਆਊਟ ਕਰ ਦਿੰਦੇ ਨੇ, ਪਾਣੀ ਨੂੰ ਬਿਲਕੁਲ ਨਿਊਟਰਲ ਕਰ ਦਿੰਦੇ ਆ।
ਠੀਕ ਹੈ ਜੀ।
ਫਿਰ ਉਹਦੇ ਵਿੱਚ ਐਕਸਟਰਾ ਮਿਨਰਲਸ ਐਡ ਕੀਤੇ ਜਾਂਦੇ ਨੇ ਟੇਸਟ ਦੇਣ ਲਈ, ਉਹਨੂੰ ਸਮੈਲ ਦੇਣ ਲਈ, ਵਧੀਆ ਓਡੋਰ ਘਟਾਉਣ ਲਈ ਉਹਦੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ 'ਚ UV radiation ਪਾ ਕੇ ਜਿਹੜੇ ਮਾਈਕਰੋ ਆਰਗੇਨਿਜ਼ਮ ਨੇ ਉਹ ਖਤਮ ਕਰ ਦਿੰਦੇ ਨੇ ਤੇ ਪਾਣੀ ਇੱਕ ਤਰ੍ਹਾਂ ਨਿਊਟਰਲ ਕਰਕੇ ਫਿਰ ਉਹਦੇ ਵਿੱਚ ਐਡਿਡ ਮਿਨਰਲਸ ਪਾਏ ਜਾਂਦੇ ਨੇ, ਜਿਹੜੇ ਸਿੰਥੇਸਾਈਜ਼ਰਸ ਹੁੰਦੇ ਨੇ, ਕਿਤੋਂ ਕਿਤੋਂ ਕੰਪਨੀਆਂ ਉਹਨੂੰ ਬਣਾ ਕੇ ਭੇਜ। ਆਪਾਂ ਕਹਿੰਦੇ ਨਹੀਂ ਆਪਾਂ ਕੈਂਡਲ ਪਾਈ ਆ ਪਾਣੀ ਦੇ ਵਿੱਚ, ਟਿਊਬ ਪਾਈ ਆ, ਉਹ 'ਚ ਮਣਕੇ ਜਿਹੇ ਹੁੰਦੇ ਨਿੱਕੇ ਨਿੱਕੇ, ਉਹ ਸਾਰਾ ਐਡਿਡ ਮਿਨਰਲਸ ਨੇ।
ਠੀਕ ਹੈ ਜੀ।
ਤੇ ਇਹ ਵੀ ਕੋਈ ਇਹ ਤੁਹਾਨੂੰ ਵਾਟਰ ਬੋਰਨ ਡਿਜ਼ੀਜ਼ਸ ਤੋਂ ਤਾਂ ਬਚਾ ਸਕਦਾ, ਪਰ ਲੌਂਗ ਟਰਮ ਸੋਲੂਸ਼ਨ ਨਹੀਂ। ਅਸੀਂ ਫਿਲਟਰ ਵਾਟਰ ਹੀ ਪੀ ਰਹੇ ਹਾਂ। ਉਹਦੇ 'ਚ ਜਿਹੜੇ ਪਾਣੀ ਦੇ ਜਿਹੜੇ ਨੈਚੁਰਲ ਮਿਨਰਲ ਤੱਤ ਨੇ, ਸਾਡਾ ਸਰੀਰ 70% ਪਾਣੀ ਤੋਂ ਬਣਿਆ।
ਹਾਂਜੀ।
ਤੇ ਅਸੀਂ ਜਿਹੜਾ ਮੇਨ ਕੰਟੈਂਟ ਆ ਪਾਣੀ ਦਾ, ਉਹ ਵੀ ਸਾਨੂੰ ਆਰਟੀਫਿਸ਼ੀਅਲੀ ਪੀਣਾ ਪੈ ਰਿਹਾ, ਉਹਦਾ ਇਫੈਕਟ ਤਾਂ ਹੁੰਦਾ।
ਜੇ ਗੱਲ ਕਰੀਏ ਧਰਤੀ ਹੇਠਲੇ ਪਾਣੀ ਨੂੰ ਜਾਂ ਸਰਫ ਦੇ ਪਾਣੀ ਨੂੰ ਬਚਾ ਕਿਵੇਂ ਸਕਦੇ ਹਾਂ ਆਪਾਂ?
ਟੂ ਲੇਟ ਫॉर ਨਾਓ, ਬਹੁਤ ਅਸੀਂ ਸ਼ਾਇਦ ਬਹੁਤ ਲੇਟ ਆ।
ਠੀਕ ਹੈ ਜੀ।
ਜੇ ਆਪਾਂ ਕਹੀਏ, ਇਹਦਾ ਸਿਰਫ ਹੁਣ ਇੱਕ ਤਰੀਕਾ ਹੈ ਕਿ ਇਹਦਾ ਨੁਕਸਾਨ ਜਿਹੜਾ ਹੋਣਾ ਸਾਡੇ ਕੋਲ ਅਗਲੇ ਆਉਂਦੇ ਟਾਈਮਾਂ 'ਚ, ਉਹਨੂੰ ਘਟਾਇਆ ਕਿਵੇਂ ਜਾ ਸਕਦਾ।
ਹਾਂਜੀ,
ਤੁਸੀਂ ਘਰਾਂ ਦੇ ਵਿੱਚ ਪਾਣੀ ਦਾ ਵੇਸਟੇਜ ਜਿਹੜਾ ਉਹ ਘਟਾਓ। ਸਭ ਦੇ ਘਰਾਂ 'ਚ ਅੱਜ ਕੱਲ੍ਹ ਜਿਹੜੇ ਸਮਰਿੱਧ ਪਰਿਵਾਰ ਨੇ, ਸਭ ਕੋਲ ਫਿਲਟਰ ਲੱਗੇ ਨੇ।
ਹਾਂਜੀ।
ਪਰ ਫਿਲਟਰਾਂ ਦਾ ਬਹੁਤਾ ਜਿਹੜਾ ਪਾਣੀ ਹੈ ਨਾ, ਉਹ ਵੇਸਟ ਹੀ ਚਲਾ ਜਾਂਦਾ। 1 ਲੀਟਰ ਪਾਣੀ ਫਿਲਟਰ ਕਰਨ ਲਈ ਤੁਸੀਂ 3, 3.5 ਲੀਟਰ ਪਾਣੀ ਬਰਬਾਦ ਕਰਦਾ ਫਿਲਟਰ।
ਹਾਂਜੀ।
ਠੀਕ ਹੈ, ਉਹ ਪਾਣੀ ਦੀ ਕਿਤੇ ਵਰਤੋਂ ਕਰੋ, ਬੂਟਿਆਂ ਨੂੰ ਪਾਓ।
ਕਰਦੇ ਆ।
ਉਹ ਪਾਣੀ ਨਾਲ ਤੁਸੀਂ ਕੁਝ ਕਾਰਾਂ ਸਕੂਟਰਾਂ ਦੀ ਆਪਣੀ ਜਿਹੜੀ ਧੋਣ ਧਵਾਈ ਕਰਨੀ ਆ ਉਹ ਕਰ ਲਓ। ਹੁਣ ਤਾਂ ਵਧੀਆ ਸਪਰੇਅਰ ਆਉਂਦੇ ਨੇ ਸੋਹਣੇ ਸੋਹਣੇ, ਇਹ ਕਰੋ। ਪਾਣੀ ਦੀ ਵਰਤੋਂ ਕਰਨੀ ਹੀ ਘਟਾਉਣੀ ਪਊਗੀ। ਅੱਜ ਕੱਲ੍ਹ ਦੇਖੋ, ਕੰਜ਼ਰਵੇਸ਼ਨ ਲਈ ਸਭ ਨੂੰ ਇੱਕ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ, ਚਾਹੇ ਉਹ ਰੁੱਖ ਨੇ ਤੇ ਚਾਹੇ ਉਹ ਨੈਚੁਰਲ ਸੰਸਾਧਨ ਸੋਮੇ ਨੇ।
ਹਾਂਜੀ।
ਆਪਾਂ ਪਾਣੀ ਬਣਾ ਨਹੀਂ ਸਕਦੇ ਘਰਾਂ ਦੇ ਵਿੱਚ, ਪਰ ਅਸੀਂ ਪਾਣੀ ਬਚਾ ਸਕਦੇ ਹਾਂ। ਪਾਣੀ ਬਚਾਉਣਾ ਪਾਣੀ ਬਣਾਉਣ ਦੇ ਬਰਾਬਰ ਹੀ ਹੈ। ਤੁਸੀਂ ਕਹਿੰਦੇ ਆਪਾਂ ਰੁੱਖ ਲਾਓ ਜੀ, ਰੁੱਖ ਲਾਓ।
ਹਾਂਜੀ।
ਉਹਦੇ ਨਾਲ ਸਭ ਤੋਂ ਉੱਤਮ ਕੰਮ ਕੀ ਹੈ ਕਿ ਰੁੱਖ ਨਾ ਵੱਢੋ। ਉਵੇਂ ਹੀ ਜਿਹੜਾ ਪਾਣੀ ਜਿੰਨੀ ਲੋੜ ਆ ਤੁਹਾਨੂੰ ਉਹ ਵਰਤੋ। ਘਰਾਂ ਦੇ ਵਿੱਚ ਆਪਦੇ ਟੈਂਕੀਆਂ ਤੁਹਾਡੀ ਓਵਰਫਲੋ ਹੋ ਰਹੀਆਂ ਨੇ, ਉੱਥੇ 150-200 ਰੁਪਏ ਦੀ ਡਿਵਾਈਸ ਆਉਂਦੀ ਆ, ਜਿਹੜਾ ਮੀਟਰ ਲੱਗਦਾ ਉਹ ਲਾਓ, ਇੰਡੀਕੇਟਰਸ ਲਾਓ ਤਾਂ ਕਿ ਪਾਣੀ ਵੇਸਟ ਨਾ ਹੋਵੇ। ਕੋਸ਼ਿਸ਼ ਕਰੋ ਜ਼ਮੀਨ ਦਾ ਪਾਣੀ ਘੱਟ ਤੋਂ ਘੱਟ ਡਾਇਰੈਕਟਲੀ ਵਰਤੋ ਜਿੰਨਾ ਤੁਸੀਂ ਹੋ ਸਕਦਾ। ਜਿੱਥੇ ਜਿਹੜੇ ਲੋਕੀ ਏਅਰ ਫਿਲਟਰ ਵਗੈਰਾ, ਵਾਟਰ ਫਿਲਟਰ ਵਗੈਰਾ ਅਫੋਰਡ ਨਹੀਂ ਕਰ ਸਕਦੇ, ਉਹ ਲੋਕ ਪਾਣੀ ਨੂੰ ਬੋਇਲ ਕਰਕੇ ਵਰਤਣਾ ਸ਼ੁਰੂ ਕਰਨ। ਠੀਕ ਹੈ ਜੀ। ਉਸ ਤੋਂ ਬਾਅਦ ਦਿੱਲੀ ਦੇ ਵਿੱਚ ਦੇਖੋ ਜਿਵੇਂ ਟੈਂਕਰਾਂ ਦੇ ਨਾਲ ਪਾਣੀ ਪਹੁੰਚਾਇਆ ਜਾ ਰਿਹਾ।
ਹਾਂਜੀ।
ਸਰਫੇਸ ਵਾਟਰ ਦੀ ਗੱਲ ਹੈ, ਮੇਰੀ ਜਿਹੜੀ ਸੰਸਥਾ ਹੈ ਸਮਗਰ ਇੰਡੀਅਨ ਫਾਊਂਡੇਸ਼ਨ, ਅਸੀਂ ਇਹਦੇ 'ਚ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਨਾ ਕਿਵੇਂ ਪਾਣੀ ਜਿਹੜਾ ਪੰਜਾਬ ਦੇ ਪਿੰਡਾਂ ਦੇ ਵਿੱਚ ਟੋਬਿਆਂ ਦੇ ਰੂਪ ਵਿੱਚ ਮੌਜੂਦ ਆ, ਜਿਹੜਾ ਸਰਫੇਸ ਵਾਟਰ ਆ, ਪੰਜਾਬ 'ਚ 12,729 ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚੋਂ ਕਰੀਬਨ 70% ਪਿੰਡਾਂ ਦੇ ਵਿੱਚ ਟੋਬੇ ਅੱਜ ਵੀ ਹੈਗੇ ਨੇ।
ਹਾਂਜੀ।
ਤੇ ਮੇਰੇ ਖਿਆਲ ਇਹਨਾਂ 70%ਾਂ ਦੇ ਵਿੱਚੋਂ ਸ਼ਾਇਦ 99% ਇਹੋ ਜਿਹੇ ਪਿੰਡ ਨੇ ਜਿਹਨਾਂ ਟੋਬੇ ਜਾਂ ਤਾਂ ਪੂਰਨ ਨੂੰ ਫਿਰਦੇ ਨੇ ਤੇ ਜਾਂ ਉਹ ਟੋਬੇ ਕੂੜਾ ਘਰ ਨੇ,
ਹਾਂ, ਕੂੜਾ ਘਰ ਬਹੁਤੇ ਨੇ।
ਹੈ ਨਾ। ਕਿਉਂਕਿ ਹੁਣ ਸਾਡੇ ਟੋਬਿਆਂ ਦੀ ਨੀਡ ਘੱਟ ਗਈ, ਗਰਾਊਂਡ ਵਾਟਰ ਆ ਗਿਆ, ਸੀਵਰੇਜ ਪੈ ਗਈ ਕਈਆਂ ਪਿੰਡਾਂ 'ਚ, ਤੇ ਉਹ ਜਿਹੜੀ ਟੋਬੇ ਦੀ ਜਿਹੜੀ ਪਾਣੀ ਦੀ ਰਿਕੁਆਇਰਮੈਂਟ ਦਿੰਦਾ ਸੀ ਨਾ ਟੋਬਾ, ਉਹ ਅਸੀਂ ਬੰਦ ਕਰਤਾ। ਮੈਂ ਹੁਣ ਵੀ ਕਈ ਪਿੰਡਾਂ ਜਾਂਦਾ, ਉੱਥੇ ਜਾ ਕੇ ਮੈਂ ਇਹੀ ਗੱਲ ਕਹਿੰਦਾ ਕਿ ਭਾਈ ਤੁਸੀਂ ਆਪਣੇ ਟੋਬਿਆਂ ਨੂੰ ਬਚਾ ਕੇ ਰੱਖੋ, ਕਿਉਂਕਿ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਆਉਣ ਵਾਲੇ 1, 2, 3 ਸਾਲਾਂ ਦੇ ਵਿੱਚ ਹੀ ਆ ਟੋਬਿਆਂ ਦਾ ਪਾਣੀ ਫਿਰ ਤੋਂ ਪੀਣਾ ਪੈਣਾ। ਹਾਲਾਤ ਬਣ ਜਾਣੇ ਨੇ ਉੱਦਾਂ ਦੇ। ਸਰਹੰਦ ਸ਼ਹਿਰ ਦਾ ਪਿੰਡ ਦੇਖ ਲਈਏ, ਰੋਪੜ ਸ਼ਹਿਰ ਦੇਖ ਲਈਏ, ਇੱਧਰ ਸੰਗਰੂਰ ਚਲੇ ਜਾਈਏ, ਕਿਤੇ ਹੋਰ ਚਲੇ ਜਾਈਏ, ਜਿਹੜੇ ਮਾਲਵੇ ਦੇ ਬੈਲਟ ਨੇ, ਸਾਰਿਆਂ 'ਚ ਪਾਣੀ ਜਿਹੜਾ ਆ ਉਹ ਖਤਰਨਾਕ ਲੈਵਲ 'ਤੇ ਚਲਾ ਗਿਆ। ਇਹ ਸਾਨੂੰ ਬੰਦ ਕਰਨਾ ਹੀ ਪੈਣਾ। ਝੋਨੇ ਦੇ ਟਾਈਮ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਗਰਮੀਆਂ ਦੇ ਵਿੱਚ, ਪਾਣੀ ਨਹੀਂ ਆ ਰਿਹਾ ਸਾਡੇ ਕੋਲੇ ਉਹ ਜਿੰਨੀ ਮਾਤਰਾ ਸਾਨੂੰ ਚਾਹੀਦੀ ਆ। ਅਤੇ ਇਹਨਾਂ ਟੋਭਿਆਂ ਨੂੰ ਬਚਾਉਣ ਦੇ ਲਈ ਅਸੀਂ ਇੱਕ ਮਾਡਲ ਡਿਵੈਲਪ ਕੀਤਾ ਆ। ਉਸ ਮਾਡਲ ਦੇ ਵਿੱਚ ਅਸੀਂ ਦੇਖੋ ਕੰਜ਼ਰਵੇਸ਼ਨ ਤਾਂ ਵੀ ਹੁੰਦੀ ਹੈ ਜਦੋਂ ਲੋਕਾਂ ਨੂੰ ਕੁਛ ਉਹਦਾ ਮੋਨੀਟਰੀ ਬੈਨੀਫਿਟ ਹੋਵੇ, ਪੈਸੇ ਦਾ ਦਮੜਾ ਦੇਖਦੇ ਆ, ਪੰਜਾਬੀ ਕਮਿਊਨਿਟੀ ਦਮੜਾ ਦੇਖਦੀ ਆ ਕਿ ਕਿੱਥੋਂ ਆ ਰਿਹਾ ਅਤੇ ਪੈਸਾ ਕਿੰਨਾ ਕਮਾਇਆ ਜਾ ਰਿਹਾ।
ਹਾਂਜੀ। ਹਾਂਜੀ।
ਸਾਰੇ ਲਾਲਚੀ ਹੋ ਗਏ ਆ ਅਤੇ ਅਸੀਂ ਉਹ ਲਾਲਚ ਨੂੰ ਵੀ ਪੂਰਤੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹਦੇ ਵਿੱਚ, ਤਾਂ ਕਿ ਟੋਭਿਆਂ ਦਾ ਪਾਣੀ ਸਾਫ਼ ਕੀਤਾ ਜਾਵੇ, ਉਹਦੇ ਤੋਂ ਜਿਹੜੇ ਪਿੰਡ ਦੀ ਜਨਤਾ ਆ ਜਾਂ ਲੋਕ ਨੇ ਬੇਰੁਜ਼ਗਾਰ ਨੇ, ਉਹਨਾਂ ਨੂੰ ਥੋੜ੍ਹਾ ਰੋਜ਼ਗਾਰ ਦਿੱਤਾ ਜਾਵੇ। ਕਿਸੇ ਵੀ ਇਸ ਮਾਡਲ ਦੀ ਸਕਸੈਸ ਰੇਟ ਜ਼ਿਆਦਾ ਆ ਬਨਿਸਬਤ ਕਿਸੇ ਐਸੇ ਮਾਡਲ ਦੇ ਜਿੱਥੇ ਸਿਰਫ ਤੇ ਸਿਰਫ ਤੁਸੀਂ ਕੁਦਰਤੀ ਸੰਸਾਧਨਾਂ ਦੀ ਗੱਲ ਕਰੋ। ਲੋਕਾਂ ਨੂੰ ਕੀ ਫਰਕ ਪੈਂਦਾ ਸਾਡੇ ਟੋਭੇ 'ਚ ਕੀ ਹੋ ਰਿਹਾ, ਠੀਕ ਹੈ, ਅਗਲਿਆਂ ਦੇ ਘਰੇ ਫਿਲਟਰ ਲਾ ਲਾਂਗੇ, ਸਾਨੂੰ ਕੀ ਫਰਕ ਪੈਂਦਾ।
ਨਹੀਂ, ਇਹ ਵੀ
ਬਟ ਜਦੋਂ ਅਸੀਂ ਕਹਿੰਦੇ ਕਿ ਤੁਸੀਂ ਇਸ ਟੋਭੇ ਨੂੰ ਸਾਫ਼ ਕਰਕੇ ਥੋੜ੍ਹੇ ਪੈਸੇ ਵੀ ਕਮਾ ਸਕਦੇ ਹੋ, ਤੇ ਲੋਕ ਉਸ ਪਾਸੇ ਨੂੰ ਜਾਂਦੇ ਨੇ। ਤੇ ਇਹ ਮਾਡਲ ਸਾਡਾ ਕੋਸਟ ਇਫੈਕਟਿਵ ਵੀ ਹੈ। ਜਿਹੜੇ ਆਲਰੇਡੀ ਮਾਡਲ ਮੌਜੂਦ ਨੇ ਨਾ, ਇਹ ਉਹਨਾਂ ਨਾਲੋਂ ਸ਼ਾਇਦ 5 ਗੁਣਾ ਸਸਤਾ ਆ ਔਰ nature ਬੇਸਡ ਹੈ, ਇੱਕ ਵਾਰੀ ਇਨਵੈਸਟਮੈਂਟ ਕਰਨ ਤੋਂ ਬਾਅਦ ਇਹ ਆਪਣੇ ਆਪ ਆਪਣਾ ਕੰਮ ਕਰਦਾ ਰਹਿੰਦਾ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਦੇ ਇਨੋਵੇਸ਼ਨ ਦੀ ਲੋੜ ਆ ਜੇ ਤੁਸੀਂ ਸੱਚੀ ਪਾਣੀ ਬਚਾਉਣਾ ਚਾਹੁੰਦੇ ਹੋ। ਸਰਫੇਸ ਵਾਟਰ ਦੇ ਉੱਤੇ ਸਾਡੀ ਡਿਪੈਂਡੈਂਸੀ ਵਧਣੀ ਚਾਹੀਦੀ ਆ। ਨਹਿਰਾਂ ਦੇ ਉੱਪਰ ਜਿਹੜੇ ਜਿਵੇਂ ਹਿਮਾਚਲ ਜਾਓ ਤੁਸੀਂ ਕਦੀ, ਉੱਤਰਾਖੰਡ ਜਾਓ ਨਾ, ਉੱਥੇ ਗਰਾਊਂਡ ਵਾਟਰ ਨਹੀਂ ਕੱਢਦੇ ਉਹ ਨਸ਼ੇ ਜ਼ਿਆਦਾ, ਕਿਤੇ ਤੁਸੀਂ ਹੈਂਡ ਪੰਪ ਦੇਖ ਲਓਗੇ, ਬਟ ਨਾਰਮਲੀ ਉੱਥੇ ਜਿਹੜਾ ਪਾਣੀ ਹੈ ਨਾ, ਸ਼ਹਿਰਾਂ ਨੂੰ, ਵੱਡੇ ਕਸਬਿਆਂ ਨੂੰ ਦਿੰਦੇ ਨੇ, ਉਹ ਪੰਪ ਸੈੱਟ ਲਾ ਕੇ ਨਹਿਰਾਂ ਦੇ ਵਿੱਚੋਂ ਪਾਣੀ ਖਿੱਚਦੇ ਨੇ, ਉਹਨੂੰ ਕਲੀਨ ਕਰਦੇ ਨੇ, ਪੋਰਟੇਬਲ ਬਣਾਉਂਦੇ ਨੇ ਤੇ ਲੋਕਾਂ 'ਚ ਡਿਸਟਰੀਬਿਊਟ ਕਰ ਦਿੰਦੇ ਨੇ। ਸਾਡੇ ਪੰਜਾਬ 'ਚ ਵੀ ਇਦਾਂ ਦੇ ਪ੍ਰੋਜੈਕਟਾਂ ਦੀ ਬਹੁਤ ਲੋੜ ਹੈ, ਜਿੱਥੇ ਪਾਣੀ ਜਿਹੜਾ ਆ, ਚੰਡੀਗੜ੍ਹ ਇੱਕ ਵੱਡੀ ਐਗਜ਼ਾਮਪਲ ਹੈ, ਚੰਡੀਗੜ੍ਹ 'ਚ ਪਾਣੀ ਸਰਫੇਸ ਵਾਟਰ ਦੇ ਦਿੱਤਾ ਜਾਂਦਾ। ਤੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਸਰਫੇਸ ਵਾਟਰ ਜਿਹੜਾ ਨਾ, ਨਹਿਰਾਂ ਦਾ ਪਾਣੀ ਆ, ਤਲਾਬਾਂ ਦਾ ਪਾਣੀ, ਉਹ ਫਿਲਟਰ ਕਰਕੇ ਲੋਕਾਂ ਨੂੰ ਪਿਲਾਉਣ ਦੀ ਲੋੜ ਆ, ਬਜਾਏ ਕਿ ਅਸੀਂ ਜ਼ਮੀਨੀ ਪਾਣੀ ਕੱਢੀਏ। ਤੀਸਰਾ, ਝੋਨਾ ਅੱਜ ਨਹੀਂ ਤਾਂ ਕੱਲ੍ਹ ਸਾਨੂੰ ਬੰਦ ਕਰਨਾ ਪੈਣਾ, ਇਹ ਅੱਜ ਨਹੀਂ ਤਾਂ ਕੱਲ੍ਹ ਬੰਦ ਕਰਨਾ ਪੈਣਾ। ਸਰਕਾਰਾਂ ਸੋਚਣ ਕਿ ਕ੍ਰੌਪ ਡਾਈਵਰਸੀਫਿਕੇਸ਼ਨ ਕਿਵੇਂ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਹੈਵੀ ਇੰਡਸਟਰੀ ਜਿਹੜੀ ਪਾਣੀ ਤੁਹਾਡਾ ਇਸਤੇਮਾਲ ਕਰਦੀ ਹੈ ਬਹੁਤ ਹੱਦ ਜ਼ਿਆਦਾ, ਉਹਨਾਂ ਦੇ ਉੱਪਰ ਵੀ ਇੱਕ ਚੈੱਕ ਰੱਖਣ ਦੀ ਲੋੜ ਆ। ਤੇ ਇਸ ਤਰ੍ਹਾਂ ਪਾਣੀ, I think ਇਹ ਸਾਰੇ ਕੰਮ ਸਲੀਕੇ ਨਾਲ ਕੀਤੇ ਜਾਣ, ਲੋਕਾਂ ਦੀ ਸ਼ਮੂਲੀਅਤ ਕੀਤੀ ਜਾਵੇ, ਲੋਕਾਂ ਨੂੰ ਇਹਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੂੰ ਇੱਕ ਇਹਦਾ ਸਟੇਕ ਹੋਲਡਰ ਦੀ ਤਰ੍ਹਾਂ ਟਰੀਟ ਕੀਤਾ ਜਾਵੇ, ਤਾਂ ਮੇਰੇ ਖਿਆਲ ਨਾਲ ਅਸੀਂ ਚੇਂਜਸ ਦੇਖੇ ਨੇ ਪਾਸਟ ਦੇ ਵਿੱਚ ਆਪਣੇ ਕੰਮਾਂ ਦੇ ਵਿੱਚ, ਤੇ ਅੱਗੇ ਵੀ ਅਸੀਂ ਸ਼ਾਇਦ ਪਾਣੀ ਦੀ ਜਿਹੜੀ ਕੰਜ਼ਰਵੇਸ਼ਨ ਉਹਦੇ ਵਿੱਚ ਅਸੀਂ ਲੋਕਾਂ ਦਾ ਇੱਕ ਬਦਲਿਆ ਹੋਇਆ ਵਤੀਰਾ ਦੇਖਾਂਗੇ। ਤੇ ਜੀ ਉਮੀਦ ਕਰਦੇ ਹਾਂ ਕਿ ਇਹਦੇ ਨਾਲ ਇਹਨਾਂ ਸਾਰੇ ਸਟੈਪਸ ਨੂੰ ਫੋਲੋ ਕਰਾਂਗੇ ਤਾਂ ਜ਼ਮੀਨੀ ਪਾਣੀ ਚਾਹੇ ਸਰਫੇਸ ਵਾਟਰ ਦੋਨਾਂ ਨੂੰ ਬਚਾਇਆ ਜਾ ਸਕਦਾ।
ਇਹ ਹੁਣ ਲਾਸਟ ਸਵਾਲ ਆ ਕਿ ਜਿਹੜਾ ਆਪਾਂ ਮੀਂਹ ਦੇ ਪਾਣੀ ਦੀ ਗੱਲ ਕੀਤੀ ਹੈ, ਸਿੱਧਾ ਸੀਵਰੇਜ ਜਾਂਦਾ ਵਾ, ਜੇ ਆਮ ਲੋਕਾਂ ਨੇ ਆਪਣੇ ਘਰਾਂ 'ਚ ਪ੍ਰੋਜੈਕਟ ਲਾਉਣਾ ਹੈ ਮੀਂਹ ਦੇ ਪਾਣੀ ਨੂੰ ਉਸਨੂੰ ਪਿਓਰ ਕਰਨ ਵਾਸਤੇ ਜਾਂ ਫਿਲਟਰ ਕਰਨ ਵਾਸਤੇ, ਉਹ ਕਿਹੜਾ ਮੈਥਡ ਆ, ਕਿੱਦਾਂ ਉਹ ਕਰ ਸਕਦੇ ਇਹ ਚੀਜ਼ ਨੂੰ?
ਦੇਖੋ, ਘਰਾਂ ਦੇ ਵਿੱਚ ਨਾ ਆਪਾਂ ਇੱਕ ਪਹਿਲਾਂ ਸਰਸੀ ਦੇ ਟੱਚ ਕੀਤਾ ਸੀ ਟੌਪਿਕ, ਮੈਂ ਡਿਟੇਲ 'ਚ ਦੱਸਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਸਾਡੀ ਸੰਸਥਾ 'ਚ ਵੀ ਅਸੀਂ ਸ਼ੁਰੂ ਕੀਤਾ ਹੈ ਕੰਮ, ਸਮਗਰ ਯੂਨੀਅਨ ਫਾਊਂਡੇਸ਼ਨ ਵੀ ਕਰਦੀ ਪਈ ਇਹਦੇ 'ਚ ਹੈਲਪ, ਜਿੱਥੇ ਲੋਕਾਂ ਨੂੰ ਪਾਣੀ ਦੇ ਵਿੱਚ ਬਰਸਾਤਾਂ ਦੇ ਵਿੱਚ ਪਾਣੀ ਦੀ ਬਲੋਕੇਜ ਦੀ ਜਾਂ ਛੋਟੇ-ਮੋਟੇ ਫਲੱਡਿੰਗ ਦੀ ਸਿਚੁਏਸ਼ਨ ਹੁੰਦੀ ਹੈ ਨਾ, ਇਹ ਉੱਥੇ ਬਹੁਤ ਕਾਮਯਾਬ ਮੈਥਡ ਆ। ਜਿੱਥੇ ਮਤਲਬ ਜੇ ਤੁਹਾਡੇ ਫਲੱਡਿੰਗ ਹੋ ਰਹੀ ਏਰੀਆ 'ਚ ਤਾਂ ਮਤਲਬ ਉੱਥੇ ਪਾਣੀ ਜ਼ਿਆਦਾ ਪੈ ਰਿਹਾ ਤੇ ਪਾਣੀ ਗਰਾਊਂਡ 'ਚ ਨਹੀਂ ਵੜ ਰਿਹਾ ਚੰਗੀ ਤਰ੍ਹਾਂ। ਇਹਦੇ ਦੋ ਮੈਥਡ ਨੇ। ਜਿਹੜੇ ਰੁੱਖ ਹੁੰਦੇ ਨੇ, ਇਹ ਨੈਚੁਰਲ ਇੱਕ ਸੀਪੇਜ ਮੈਥਡੋਲੋਜੀ, ਨੈਚੁਰਲ ਜਿਹੜਾ ਸੀਪੇਜ ਮੈਕੈਨਿਜ਼ਮ ਕ੍ਰੀਏਟ ਕਰਦੇ ਨੇ, ਜਿਹਦੇ ਵਿੱਚ ਜਿਹੜਾ ਜੜ 'ਚ ਪਾਣੀ ਪਊਗਾ ਇਹਦੇ, ਉਹ ਆਟੋਮੈਟਿਕ ਧਰਤੀ 'ਚ ਚਲੇ ਜਾਣਾ। ਤੇ ਹੁਣ ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਪਾਣੀ ਬੂਟਾ ਲੱਗਦਾ ਵੀ ਹੈ ਤੇ ਉਹਦੇ ਆਲੇ ਦੁਆਲੇ ਜਿਹੜੇ ਦੌਰ ਬਣਾਉਂਦੇ ਲੋਕ, ਸੀਮੈਂਟ ਪਾ ਦਿੰਦੇ ਨੇ, ਥੋੜ੍ਹੀ ਜਗ੍ਹਾ 2-2 3-3 ਇੰਚ ਛੱਡਦੇ ਆ ਕਿ ਹੁਣ ਤਾਂ ਵੱਡਾ ਹੋ ਗਿਆ ਰੁੱਖ, ਇਹਨੂੰ ਕਿਹੜਾ ਉੱਤੋਂ ਪਾਣੀ ਪੈਣਾ ਤੇ ਲੋੜ ਕੀ ਇਹਨੂੰ ਹੁਣ, ਤਾਂ ਆਪੇ ਥੱਲੋਂ ਪਾਣੀ ਲੈ ਲੂਗਾ। ਉਹ ਥੱਲੋਂ ਪਾਣੀ ਤਾਂ ਲਊਗਾ, ਜਦੋਂ ਬਰਸਾਤ ਹੁੰਦੀ ਉਹਨੂੰ ਥੱਲੇ ਪਾਣੀ ਭੇਜਣਾ ਵੀ ਆ, ਜਿਹੜੀਆਂ ਦੋਨੇ ਪਾਸੇ ਕੰਮ ਕਰਦੀਆਂ ਨਾ। ਉਹ ਇੱਕ ਤਾਂ ਕਰਨ ਲੱਗ ਜਾਓ ਕਿ ਰੁੱਖ ਨੂੰ ਜਿਹੜੇ ਤਣੇ ਤੋਂ ਬਾਹਰ-ਬਾਹਰ ਸਪੇਸ ਦਿਓ, ਸੀਮੈਂਟਡ ਨਾ ਕਰੋ ਪਹਿਲਾਂ। ਪਰ ਜਿਹੜਾ ਰੇਨ ਵਾਟਰ ਹਾਰਵੈਸਟਿੰਗ ਵਾਲਾ ਜਿਹੜਾ ਮੈਥਡੋਲੋਜੀ ਆਪਾਂ ਗੱਲ ਕਰਦੇ, ਜਿਹੜਾ ਮੈਕੈਨਿਜ਼ਮ ਸਿਸਟਮ ਹੈ, ਉਹ ਇਹ ਆ ਕਿ ਜੇ ਤੁਹਾਡਾ ਘਰ ਚਾਹੇ 50 ਗਜ ਦੇ, ਚਾਹੇ 100 ਗਜ ਦੇ, ਚਾਹੇ 75, ਚਾਹੇ 200, ਚਾਹੇ 500, ਚਾਹੇ 1000, ਤੁਹਾਡੇ ਘਰ ਦੇ ਵਿੱਚ ਮੀਂਹ ਜਦੋਂ ਵੀ ਪੈਂਦਾ, ਅੱਜ ਕੱਲ੍ਹ ਮੀਂਹ ਕਿਵੇਂ ਪੈਂਦਾ ਕਿ ਮੀਂਹ ਜਿਹੜਾ 50-50 mm ਮੀਂਹ ਇੱਕ ਦਿਨ 'ਚ ਹੀ ਪੈ ਜਾਂਦਾ।
ਠੀਕ ਹੈ ਜੀ।
Punjab 'ਚ ਪਹਿਲਾਂ ਐ ਨਹੀਂ ਸੀ ਹੁੰਦਾ। ਪਹਿਲਾਂ ਜੇ 50 mm ਮੀਂਹ ਆ ਤਾਂ ਡੇਢ ਦਿਨ ਲੱਗੂਗਾ, ਅੱਜ ਤਾਂ 3-4 ਘੰਟੇ 'ਚ ਇੰਨਾ ਮੀਂਹ ਪੈ ਕੇ ਪਰੇ ਹੁੰਦਾ, ਲਾਂਭੇ ਹੁੰਦਾ। ਇਹ global warming ਦਾ ਨਤੀਜਾ ਹੈ। ਤੇ ਐਸੀ ਸਿਚੁਏਸ਼ਨ ਦੇ ਵਿੱਚ ਤੁਸੀਂ ਆਪਦੇ ਘਰਾਂ ਦੀ ਛੱਤਾਂ ਨੂੰ ਪਹਿਲਾਂ ਤਾਂ ਵਧੀਆ ਤਰੀਕੇ ਨਾਲ ਮੈਨੇਜ ਕਰੋ।
ਠੀਕ ਹੈ ਜੀ।
ਇਹਦੇ ਨਾਲ ਮੀਂਹ ਤੁਹਾਡੇ ਘਰਾਂ ਨੂੰ ਖਰਾਬ ਨਹੀਂ ਕਰੂਗਾ, ਜਿਹੜਾ ਮੈਂ ਤਰੀਕਾ ਦੱਸਣ ਲੱਗਿਆ। ਪਰਨਾਲੇ ਦੀ ਵਿਵਸਥਾ ਸਹੀ ਕਰੋ, ਪਾਣੀ ਤੁਹਾਡੇ ਘਰ ਦੀ ਛੱਤ ਤੋਂ ਸਿੱਧਾ ਆਵੇ ਤੇ ਆ ਕੇ ਤੁਹਾਡੇ ਘਰ ਦੇ ਬਾਹਰ ਜਾਂ ਕਿਤੇ ਵੀ ਵਿਹੜੇ ਦੇ ਵਿੱਚ ਤੁਸੀਂ ਆਪਦਾ ਜਿੱਥੇ ਵੀ ਤੁਹਾਡੇ ਗੇਟ ਦੇ ਕੋਲ ਕਿਤੇ ਵੀ ਤੁਸੀਂ ਇੱਕ ਇੱਦਾਂ ਦੀ ਛੋਟੀ ਹੌਦੀ ਬਣਾਓ, ਜਿਹਦਾ 4 ਫੁੱਟ ਬਾਏ 4 ਫੁੱਟ ਦੀ, 3 ਫੁੱਟ ਬਾਏ 3, ਤੁਹਾਡੇ ਘਰ ਦੇ ਸਾਈਜ਼ ਦੇ ਅਕੋਰਡਿੰਗ ਹੁੰਦੀ ਆ ਉਹ।
ਹਾਂਜੀ। ਠੀਕ ਹੈ ਜੀ।
ਤੇ ਤੁਸੀਂ 10% 10 ਗੁਣਾ ਘੱਟ ਲਾ ਲਓ, ਜੇ ਤੁਹਾਡੇ 50 ਗਜ ਦਾ ਤਾਂ ਉਹ ਹੌਦੀ 5 ਫੁੱਟ ਦੀ ਹੋਊਗੀ। ਉਹਦੇ ਵਿੱਚ ਤਿੰਨ ਸੈਕਸ਼ਨ ਬਣਦੇ ਨੇ, ਇੱਕ 'ਚ ਵੱਡਾ ਪੱਥਰ ਪੈਂਦਾ ਤੇ ਜਾਲੀ ਲੱਗਦੀ ਹੈ, ਫਿਰ ਉਹਦੇ ਵਿੱਚ ਛੋਟੀ ਜਿਹੜੀ, ਹਾਂ, ਛੋਟਾ ਪੱਥਰ, ਫਿਰ ਇੱਕ ਜਿਹੜੀ ਗਿੱਟੀ ਜਾਂ ਉਹਦੇ ਵਿੱਚ ਰੇਤ ਮਿਲੀ ਹੁੰਦੀ ਆ।
ਛੋਟੇ ਬੰਦੇ।
ਇਹ ਸਾਰਾ ਮੈਕੈਨਿਜ਼ਮ ਜਿਹੜਾ ਪਾਣੀ ਨੂੰ ਫਿਲਟਰ ਕਰਨ ਲਈ ਆ, ਠੀਕ ਹੈ ਜੀ।
ਠੀਕ।
ਤੇ ਪਾਣੀ ਇਹਦੇ ਵਿੱਚ ਆਊਗਾ ਇੱਕ ਸਾਈਡ ਤੋਂ, ਵੱਡਾ ਜਿਹੜਾ ਕੰਕਰ ਪੱਥਰ ਆ ਉਹ ਫਿਲਟਰ ਹੁੰਦੇ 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 ਤੇ ਉਸ ਤੋਂ ਬਾਅਦ ਲਾਸਟ ਜਿਹੜਾ ਉਹ ਰੇਤ ਚੋਂ ਨਿਕਲ ਕੇ ਉਹ ਪਾਣੀ ਜਦੋਂ ਫਿਲਟਰ ਹੋ ਜਾਂਦਾ ਤੇ ਉਹ ਥੱਲੇ ਜਾਊਗਾ। ਉਹ ਤੁਹਾਡੀ ਪਾਈਪ ਦੀ ਲੈਂਥ ਜਿਹੜੀ ਆ ਉਹ 15 ਤੋਂ 20 ਫੁੱਟ ਹੋ ਸਕਦੀ ਆ।
ਠੀਕ ਹੈ ਜੀ।
ਤੇ ਉਹ ਤੁਸੀਂ 4-5 ਇੰਚ ਦੇ ਡਾਏ ਦੀ ਜਿਹੜੀ ਪਾਈਪ ਪਾਉਣੀ ਆ, ਉਹ ਪਾਈਪ ਥੱਲੇ ਜਾਊਗੀ। ਥੱਲੇ ਜਾ ਕੇ ਕਰੀਬਨ 5-6 ਫੁੱਟ ਤੇ ਉਹਦੇ ਵਿੱਚ ਗਲੀਆਂ ਹੁੰਦੀਆਂ ਨੇ, ਛੇਕ ਹੁੰਦੇ ਨੇ, ਜਾਣੀ ਕਿ ਜਾਲੀ ਹੁੰਦੀ ਆ ਉਹ, ਤੇ ਉਹ ਜ਼ਮੀਨ ਦੇ ਵਿੱਚ ਮਸਾਮ ਉਹਦੇ ਖੁੱਲ੍ਹਦੇ ਨੇ ਤੇ ਉਹਦੇ ਵਿੱਚ ਪਾਣੀ ਤੁਹਾਡਾ ਜਦੋਂ ਅੰਦਰ ਗਿਆ, ਰੇਨ ਵਾਟਰ ਜਿਹੜਾ ਸਿੱਧਾ, ਤੇ ਉਹ ਰੀਚਾਰਜ ਕਰੀ ਜਾਊਗਾ।
ਠੀਕ ਹੈ।
20-25 ਫੁੱਟ ਦੇ ਪਾਣੀ ਸਿੱਟਣ ਦਾ ਮਤਲਬ ਇਹ ਆ ਕਿ ਤੁਹਾਡੀ ਨਾ ਤਾਂ ਨੀਹਾਂ ਨੂੰ ਕੋਈ ਨੁਕਸਾਨ ਪਹੁੰਚਦਾ ਕੋਈ, ਤੇ ਨਾ ਤੁਹਾਡੇ ਜਿਹੜਾ ਕੋਈ ਆਪਦਾ ਘਰ ਦਾ ਜਿਹੜਾ ਰਿਸੋਰਸ ਹੈ ਉਹਦੇ ਵਿੱਚ ਜਾਊਗਾ।
ਠੀਕ ਹੈ ਜੀ।
ਲੋਕ ਕਹਿੰਦੇ ਨੇ ਕਿ ਸਾਡੇ ਕੋਲ ਪੁਰਾਣੇ ਸਮਰਸੀਬਲ, ਜਿਹੜੇ ਅੱਜ ਕੱਲ੍ਹ ਜ਼ਿਮੀਂਦਾਰਾਂ ਨੇ ਕੀ ਕੀਤਾ ਪਿਛਲੇ ਸਾਲਾਂ 'ਚੋਂ ਵੀ ਹੜ੍ਹਾਂ ਦੇ ਪਾਣੀ ਨੂੰ ਸਿੱਧਾ 2-200 ਫੁੱਟ ਦੇ ਸਮਰਸੀਬਲ 'ਚ ਪਾਤਾ, ਹੈ ਨਾ?
ਹਾਂਜੀ। ਮੈਂ ਸਵਾਲ ਤੇ ਆਉਣ ਲੱਗਿਆ ਸੀਗਾ।
ਤੇ ਉਹ ਨਹੀਂ ਕਰਨਾ।
ਹਾਂਜੀ।
ਧਰਤੀ ਦਾ ਇੱਕ ਛਾਨਣੀ ਹੈ, ਇਹ ਕੁਦਰਤੀ ਛਾਨਣੀ ਹੈ ਇਹ। ਇਹਦੇ ਵਿੱਚ ਲੀਚਿੰਗ ਇਫੈਕਟ ਕਹਿੰਦੇ ਆ ਇੱਕ ਪ੍ਰਕਿਰਿਆ ਨੂੰ, ਜਿਹਦੇ ਵਿੱਚ ਪਾਣੀ ਜਿਹੜਾ ਨਾ ਲੀਚ ਕਰਦਾ ਹੋਇਆ ਜਾਂ ਛਣਦਾ ਪੁਣਦਾ ਹੋਇਆ ਥੱਲੇ ਤੱਕ ਜਾਂਦਾ।
ਠੀਕ ਹੈ ਜੀ।
ਤੇ ਉਹ ਇੰਨੀ ਬਰੀਕ ਛਾਨਣੀ ਆ ਕਿ ਇਹਦੇ ਵਿੱਚ ਜਿਹੜਾ ਪੈਸਟੀਸਾਈਡ ਜਾਂ ਖਾਦ ਦਾ ਜਾਂ ਹੈਵੀ ਮੈਟਲ ਦਾ ਵੀ ਜਿਹੜਾ ਕੋਈ ਟਰੇਸ ਹੈ ਨਾ, ਕਣ ਹੈ, ਉਹ ਵੀ ਫਿਲਟਰ ਹੋ ਜਾਂਦਾ ਤੇ ਸਿਰਫ ਪਿਓਰ ਪਾਣੀ ਧਰਤੀ ਦੇ ਸਤ੍ਹਾ ਤੱਕ, ਜਿਹੜਾ ਜ਼ਮੀਨ ਤੱਕ ਜਾਂਦਾ, ਜਿੱਥੇ ਜਿੱਥੇ ਪਾਣੀ ਹੈਗਾ ਸਰੋਤ।
ਹਾਂਜੀ। ਠੀਕ ਹੈ।
ਤੇ ਧਰਤੀ ਦੀ ਇਸ ਜਾਲੀ ਨੂੰ, ਕੁਦਰਤੀ ਜਾਲੀ ਨੂੰ ਬਾਈਪਾਸ ਕਰਨ ਦੀ ਲੋੜ ਨਹੀਂ ਹੈ। ਜਿਹੜਾ ਕੰਮ 2, 3, 4, 5, 20 ਸਾਲਾਂ 'ਚ ਹੋਣਾ ਨਾ, ਉਹ ਜਦੋਂ ਤੁਸੀਂ 200 ਫੁੱਟ 'ਚ ਸਿੱਧਾ ਪਾਣੀ 'ਚ ਪਾ ਕੇ ਤੁਸੀਂ 20 ਸਕਿੰਟਾਂ 'ਚ ਉਹ ਪ੍ਰਕਿਰਿਆ ਨੂੰ ਬਾਈਪਾਸ ਕਰਦੇ ਹੋ, ਤਾਂ ਜਿਹੜਾ ਪਾਣੀ ਬਾਹਰ ਹੁਣ ਕਿੰਨਾ ਗੰਦ ਪਿਆ ਹੁੰਦਾ, ਉਹ ਸਾਰਾ ਤੁਹਾਡੇ ਪੀਣ ਵਾਲੇ ਪਾਣੀ ਦੇ ਵਿੱਚ ਜਾ ਕੇ ਰਲ ਜਾਂਦਾ।
ਹਾਂਜੀ। ਹਾਂਜੀ।
ਇਹ ਤੋਂ ਵੱਡੀ ਬੇਵਕੂਫੀ ਕੋਈ ਹੋ ਹੀ ਨਹੀਂ ਸਕਦੀ। ਔਰ ਜ਼ਿਮੀਂਦਾਰ ਇਹ ਬੇਵਕੂਫੀ ਕਰੀ ਜਾ ਰਿਹਾ ਔਰ ਉਹਦੀਆਂ ਵੀਡੀਓ ਪਾ ਬਣਾ ਬਣਾ ਪਾਉਂਦੇ ਨੇ, ਆਪਣੇ ਵੱਲੋਂ ਪਤਾ ਨਹੀਂ ਕੀ ਭਲਾ ਕਰ ਰਹੇ ਨੇ।
ਇਹਨਾਂ ਨੂੰ ਅਕਲ ਨੂੰ ਹੱਥ ਮਾਰਨ ਦੀ ਲੋੜ ਹੈ। ਦੂਸਰਾ, ਜਦੋਂ ਆਪਾਂ 20 ਫੁੱਟ ਤੇ ਪਾਈਪ ਪਾਉਂਦੇ ਆ ਤਾਂ ਉਹ ਆਲਮੋਸਟ ਜਿਹੜਾ 200 ਫੁੱਟ ਤੱਕ ਪਾਣੀ ਹੈਗਾ ਹਰ ਜਗ੍ਹਾ, 100 200 ਫੁੱਟ ਹੈਗਾ। ਜੇ ਕੰਢੀ ਦੇ ਇਲਾਕਿਆਂ ਨੂੰ ਛੱਡ ਦਿੱਤਾ ਜਾਵੇ, ਗੁਰਦਾਸਪੁਰ ਹੋ ਗਿਆ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਚੰਡੀਗੜ੍ਹ ਦੇ ਇਲਾਕਿਆਂ 'ਚ ਪਾਣੀ ਹਾਲੇ ਵੀ 60, 65, 70 ਫੁੱਟ ਤੇ ਮਿਲ ਜਾਂਦਾ।
ਠੀਕ ਹੈ ਜੀ।
ਇੱਥੇ ਇਹ ਥੋੜਾ ਹੋਰ ਛੋਟਾ ਹੋ ਸਕਦਾ, 5-6 ਫੁੱਟ ਦਾ ਹੀ ਹੋ ਸਕਦਾ। ਤੇ ਇੱਥੇ ਹੋਰ ਟੈਕਨੀਕ, ਇਹ ਮੈਂ ਮਾਲਵੇ ਦੇ ਲਈ ਤੇ ਜਾਂ ਦੁਆਬੇ ਦੇ ਇਲਾਕਿਆਂ ਦੀ ਟੈਕਨੀਕ ਆ, 20 ਫੁੱਟ ਤੇ ਫਿਰ ਉਹ ਪਾਣੀ ਹੌਲੀ ਹੌਲੀ ਰਿਸਦਾ ਹੋਇਆ, ਪੁੰਨਦਾ ਹੋਇਆ ਚਲਾ ਜਾਊਗਾ ਥੱਲੇ। ਜਿਹੜੀਆਂ ਵੱਡੀਆਂ ਉਹਦੀ ਇੰਪਿਉਰਿਟੀਜ਼ ਨੇ ਪਾਣੀ ਦੀਆਂ, ਉਹ ਤੁਸੀਂ ਉੱਪਰ ਹੀ ਛਾਣ ਲਈਆਂ। ਤਾਂ ਇੱਕ ਇਹ ਸਿਸਟਮ ਆ, ਉਹ ਇਹਦੀ ਕਾਸਟ ਕੋਈ ਜ਼ਿਆਦਾ ਨਹੀਂ ਹੈ, 10,000 ਰੁਪਏ ਦੀ ਕਾਸਟ ਲੱਗਦੀ ਹੈ ਸਾਰੀ ਇੰਸਟਾਲੇਸ਼ਨ ਦੀ ਤੇ ਸਾਰੀ ਰਿਸਰਚ ਵਰਕ ਦੀ ਤੁਹਾਡੇ ਘਰ 'ਚ। ਤੇ ਜੇ ਤੁਸੀਂ ਇੱਥੇ ਲੱਖਾਂ ਕਰੋੜਾਂ ਦੇ ਘਰ ਬਣਾਉਂਦੇ ਹੋ, ਉਹਦੇ ਵਿੱਚ 10, 12, 15, 20 ਹਜ਼ਾਰ ਰੁਪਏ ਦਾ ਇਹ ਸਿਸਟਮ ਵੀ ਲਾ ਸਕਦੇ ਹੋ, ਧਰਤੀ ਦਾ ਭਲਾ ਹੋਊਗਾ। ਔਰ ਜੇ ਲੋਕ ਆਪ ਕਰ ਲੈਣ ਤਾਂ ਬਹੁਤ ਵਧੀਆ, ਨਹੀਂ ਤੇ ਸਰਕਾਰਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਡੈਫੀਨਿਟਲੀ ਪਾਵਰਫੁਲ ਮੈਥਡ ਦੇ ਨਾਲ ਇੰਪੋਜ਼ ਕਰੂਗੀਆਂ। ਬਿਲਡਿੰਗ ਬਾਇਲਾਜ਼ ਦੇ ਵਿੱਚ ਹਿੱਸਾ ਬਣੂਗਾ ਇਹ, ਕਿਉਂਕਿ ਹੁਣ ਵੀ ਜੇ ਵੱਡੀਆਂ ਬਿਲਡਿੰਗਾਂ ਬਣਦੀਆਂ ਨੇ, ਉੱਥੇ ਇਹ ਸਿਸਟਮ ਨੂੰ ਲਾਉਣ ਦੀ ਲੋੜ ਪੈਂਦੀ ਆ। ਤੀਜੇ, ਜਿਹੜੇ ਹਾਈਵੇਜ਼ ਨੇ ਸਾਡੇ, ਉਹਨਾਂ ਹਾਈਵੇਜ਼ ਦੇ ਉੱਪਰ ਬ੍ਰਿਜਸ ਬਣੇ ਹੋਏ ਨੇ, ਸਾਰੇ ਸ਼ਹਿਰਾਂ 'ਚ ਹੁਣ ਪੁਲ ਬਣੇ ਹੋਏ ਨੇ, ਤੇ ਇਹਨਾਂ ਪੁਲਾਂ ਦੇ ਵਿੱਚ ਵੀ ਜਿਹੜਾ ਡਰੇਨੇਜ ਸਿਸਟਮ ਆ ਬਹੁਤ ਪੂਅਰ ਕਲਾਸ ਦਾ ਆ। ਮੈਂ ਹੁਣੇ ਹੀ ਕੁਝ ਦਿਨ ਪਹਿਲਾਂ ਜਦੋਂ ਪਹਿਲਾ ਮੀਂਹ ਪਿਆ ਪੰਜਾਬ 'ਚ, ਤੇ ਸਵੇਰੇ ਸਵੇਰੇ ਮੀਂਹ ਸ਼ੁਰੂ ਹੋਇਆ ਤੇ 4 ਘੰਟੇ ਦੇ ਮੀਂਹ ਦੇ ਵਿੱਚ ਮੈਂ ਸਾਰਾ ਟਾਈਮ ਬਾਹਰ ਸੀ ਕਿਉਂਕਿ ਮੈਂ ਕੰਮ ਤੇ ਸੀ ਕਿਤੇ। ਤੇ ਜਿਹੜਾ ਨਵਾਂ ਬ੍ਰਿਜ ਬਣਿਆ ਬੱਸ ਸਟੈਂਡ ਤੋਂ ਲੈ ਕੇ ਬਾਹਰ ਚੁੰਗੀ ਤੱਕ, ਜਿਹੜਾ ਫਿਰੋਜ਼ਪੁਰ ਰੋਡ ਦਾ, ਇਸ ਬ੍ਰਿਜ ਦੇ ਉੱਪਰ ਥਾਂ ਥਾਂ ਤੋਂ ਲੀਕੇਜ ਸੀਗੀ ਔਰ ਇਹ ਪਿਛਲੇ ਦਿਨਾਂ 'ਚ ਬ੍ਰਿਜ ਟੁੱਟ ਵੀ ਚੁੱਕਿਆ, ਇਹਦਾ ਇੱਕ ਪੀਸ ਡਿੱਗ ਵੀ ਚੁੱਕਿਆ ਕਿਸੇ ਉੱਪਰ। ਇਹਨੂੰ ਬਣੇ ਨੂੰ ਸਾਲ ਵੀ ਨਹੀਂ ਹੋਇਆ। ਇਹ ਖਤਰਨਾਕ ਹੈ। ਤੇ ਇਨਫਰਾਸਟ੍ਰਕਚਰ ਨੂੰ ਇਸ ਤਰ੍ਹਾਂ ਡਿਵੈਲਪ ਕਰੋ, ਜਿਹੜਾ ਪਾਣੀ ਆ ਵੀ ਰਿਹਾ ਸੀ ਉਹ ਵੀ ਖੁੱਲਾ ਵਗ ਰਿਹਾ ਸੀ। ਮੇਰੇ ਖਿਆਲ ਨਾਲ ਕਰੋੜਾਂ ਲੀਟਰ ਪਾਣੀ ਉਸ ਦਿਨ ਉਸ ਬ੍ਰਿਜ ਦੇ ਉੱਪਰ ਪਿਆ ਹੋਣਾ ਤੇ ਕਰੋੜਾਂ ਲੀਟਰ ਪਾਣੀ ਨੇ ਉਸ ਦੇ ਸਟਰਕਚਰ ਨੂੰ ਢਾਹ ਲਾਈ ਹੋਣੀ ਹੈ। ਆਪਾਂ ਕਿਉਂ ਨਾ ਉੱਥੇ ਵਧੀਆ ਡਰੇਨੇਜ ਸਿਸਟਮ ਲਾ ਕੇ ਉਹ ਡਰੇਨੇਜ ਸਿਸਟਮ ਨੂੰ ਰੇਨ ਵਾਟਰ ਹਾਰਵੈਸਟ ਕਰੀਏ, ਜ਼ਮੀਨ 'ਚ ਸਿੱਟੀਏ ਪਾਣੀ ਸਿੱਧਾ, ਤੇ ਉਹਦੇ ਨਾਲ ਫਾਇਦਾ ਵੀ ਹੋਊਗਾ। ਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੱਡੇ ਪ੍ਰੋਜੈਕਟ ਦੇ ਵਿੱਚ ਇਸ ਚੀਜ਼ਾਂ ਦੇ ਲਈ ਵੀ ਸਪੇਸ ਰੱਖੀ ਜਾਵੇ। ਇਸ ਕਰਕੇ ਹੀ ਸਾਡੇ ਜਿਹੜੇ ਇਨਫਰਾਸਟ੍ਰਕਚਰ ਨੇ ਸਾਰੇ, ਉਹ ਸਸਟੇਨੇਬਲ ਡਿਵੈਲਪਮੈਂਟ ਵਾਲੇ ਹੋਣਗੇ।
ਧੰਨਵਾਦ ਬਾਈ ਜੀ, ਵਿਸ਼ੇਸ਼ ਗੱਲਬਾਤ ਕੀਤੀ ਆ। ਅਗਲੇ ਐਪੀਸੋਡ 'ਚ ਗੱਲ ਕਰਾਂਗੇ ਪਲਾਸਟਿਕ ਤੇ, ਪਲਾਸਟਿਕ ਦੇ ਸਾਨੂੰ ਕੀ ਇਫੈਕਟ ਨੇ, ਸਾਡੀ ਜਨਰੇਸ਼ਨ ਨੂੰ ਕੀ ਇਫੈਕਟ ਨੇ। ਧੰਨਵਾਦ ਜੀ।